ਰੋਕ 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 ਰੋਕ। ਓਏ ਗੱਡੀ ਫੋੜੇ।
ਚਾਬੀ ਪੜ ਦੀ, ਚਾਬੀ ਚਾਬੀ ਪੜ ਦੀ, ਚਾਬੀ ਪੜ ਦੀ, ਚਾਬੀ ਪੜ ਦੀ। ਫੜ ਚਲਾ ਕਾਗਜ਼ ਕੱਢ, ਕਾਗਜ਼ ਕੱਢ, ਕੱਢ ਕਾਗਜ਼ ਕੱਢ,
ਕਾਗਜ਼ ਪੂਰੇ ਨੇ ਜੀ, ਪੂਰੇ ਨੇ ਕਾਗਜ਼ ਜੀ, ਕੌਣ ਕਹਿੰਦਾ ਕਾਗਜ਼?
ਕਾਗਜ਼ ਦੇ ਦੇ
ਕਾਗਜ਼ ਕੱਢ, ਕਾਗਜ਼ ਕੱਢ।
ਲੋਕਲ ਤੁਰੇ ਫਿਰਦੇ ਸੀ, ਕਿੱਥੇ ਭੱਜ ਲਈ ਫਿਰਦੇ ਯਾਰ।
ਫਿਰ ਲੋਕਲ ਤੁਰੀ ਫਿਰਦਾ ਤੇ ਸੜਕ ਤੇਰੇ ਪਿਓ ਦੀ ਹੈ?
ਲੈ ਦੱਸ,
ਹੈਲਮਟ ਨਹੀਂ ਪਾ ਰੱਖਿਆ, ਪੱਗ ਨਹੀਂ ਬੰਨ੍ਹ ਗਈ,
ਉੱਤੋਂ ਤਿੰਨ ਜਣੇ ਤੁਸੀਂ
ਪੱਗ ਨਹੀਂ
ਫਦੂਲ ਹੁੰਦੇ ਹੋ।
ਹੋ ਆ।
ਤਿੰਨ ਜਣਾਂ ਦਾ ਲੋਕਲ ਹੈਗੇ ਅਸੀਂ।
ਬਾਈ ਇੱਕ ਮਿੰਟ, ਮਸਲਾ ਵਾ ਨਹੀਂ, ਇੱਥੇ ਲਾ, ਇੱਥੇ ਲਾ ਕਾਗਜ਼।
ਕਾਗਜ਼ ਲੈ ਦੇ, ਚਾਬੀ ਕੱਢ ਦੀ, ਚਾਬੀ ਕੱਢ ਦੀ।
ਚਾਬੀਆਂ ਮੇਰੇ।
ਇੱਥੇ ਵੀ ਲਾਣੀ ਨਹੀਂ ਯਾਰ।
ਬਾਈ ਇੱਕ ਮਿੰਟ, ਖੜ ਜਾ ਯਾਰ, ਖੜ ਜਾ ਯਾਰ।
ਲੋਕਲ ਲੋਕਲ ਹੈਗੇ ਯਾਰ,
ਕਾਗਜ਼ ਕੱਢ, ਕਾਗਜ਼। ਓ ਖੜ ਜਾ ਭਰਾਵਾ, ਖੜ ਜਾ ਯਾਰ।
ਇਹਨੂੰ ਕਰ ਦੇ ਪਰਾਂ।
ਕਾਗਜ਼ ਕੱਢ। ਉਹ ਪਿੱਛੇ ਹੋ ਜਾ
ਲੋਕਲ ਹੈਗੇ ਅਸੀਂ।
ਪੂਰੇ ਚੱਕਰ ਨਾ ਖਾਲੀ ਪਰਾਂ
ਪਹਿਲਾਂ ਕਿ
ਯਾਰ ਮੈਂ ਉਹ ਕਰਾਇਆ ਵੀ
ਲੈ, ਪਰਾਂ ਲੈ, ਪਿੱਛੇ ਪਿੱਛੇ।
ਜਨਾਬ, ਅੱਛਾ,
ਦਾਰੂ ਪੀ ਗੱਡੀ
ਆਏ ਉਹ ਆਦੇ ਘਰੇ ਹੋਣੇ ਯਾਰ।
ਦਾਰੂ ਪੀਤੇ ਦੀ ਸਾਹਿਬ, ਡਬਲ ਚਲਾਨ ਕੱਟੋ ਨਾ। ਦਾਰੂ ਪੀਤੇ ਇਹਨਾਂ ਦੀ, ਦਾਰੂ ਪੀਤੇ ਤੁਹਾਡੀ,
ਹਾਂ, ਦਾਰੂ ਪੀਤੀ ਹੋਵੇ
ਜਨਾਬ ਇੱਕ ਮਿੰਟ, ਇੱਕ ਮਿੰਟ ਜਨਾਬ, ਇੱਕ ਮਿੰਟ।
ਦਾਰੂ ਪੀਤੇ ਤੁਹਾਡੀ।
ਨੰਬਰ ਦੇਖੀ
ਸਾਹਿਬ, ਨੰਬਰ ਨੋਟ ਕਰ।
ਨੋਟ ਕਰ ਨੋਟ।
ਨਾ ਮੈਂ ਕਿ ਨਾ ਨਾ ਇਹਨਾਂ ਜਨਾਬ ਸਾਹਿਬ, ਇਹਨਾਂ
ਜਨਾਬ ਜਨਾਬ ਐਂ ਨਾ ਕਰੋ ਜੀ, ਮੈਂ
ਆ ਤੇਰੇ ਵੀ ਗੱਡੀ ਹੈ।
ਦਾ ਇਹ ਫੋਟੋ ਖਿੱਚ, ਇਹਦੀ ਫੋਟੋ ਖੜ ਜਾ, ਮੈਨੂੰ ਫੋਟੋ ਖਿੱਚਣ ਦੇ ਦੀ ਦੇਣੇ।
ਜਨਾਬ ਐਂ ਨਾ ਕਰੋ ਜੀ। ਬਾਈ ਯਾਰ ਤੂੰ ਤੇਰੇ ਸਾਰਾ ਕੁਝ ਤੇਰੇ ਕਰਕੇ ਹੋਇਆ, ਇੱਧਰ ਆ ਹੁਣ ਯਾਰ।
ਇੱਧਰ ਤਿੰਨੇ
ਇੱਥੇ ਇਹਨੂੰ ਪਤਾ ਨਹੀਂ ਦਾਰੂ ਪੀ ਕੇ ਨੇ।
ਖੜਾ, ਤੈਨੂੰ ਕਿਹਾ ਸੀ ਦਾਰੂ ਨਾ ਪੀ ਯਾਰ।
ਉਹ ਤਾਂ ਉਧਰ ਚਲੋ, ਤਿੰਨੇ ਜਣੇ
ਯਾਰ ਲੋਕਲ ਹੈਗੇ
ਚੁੱਪ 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 ਚੁੱਪ,
ਉਧਰ,
ਆ,
ਕੋਈ ਕੋਈ ਨਹੀਂ ਜੀ, ਕੋਈ ਨਹੀਂ, ਚੁੱਪ ਕਰ।
ਉਧਰ ਚਲੋ।
ਲੋਕਲ ਹੈਗੇ ਆ।
ਆਏ ਅੰਦਰ
ਉਹ ਬਾਈ ਮੈਂ ਭਰਾ ਕਰਦਾ ਮੈਂ ਯਾਰ, ਚਲਾਨ ਕਰਾਤਾ ਯਾਰ।
ਇਕੱਠੇ ਕਰੋ ਤਿੰਨੇ, ਇਕੱਠੇ ਕਰੋ ਤਿੰਨੇ, ਇਕੱਠੇ ਖੜੋ ਤੁਸੀਂ ਤਿੰਨੇ।
ਫੋਨ ਲਾਮੜਾ ਪਿਆ, ਮੇਰੇ ਸਭ ਫੋਨ ਲੱਗੀ ਯਾਰ।
ਮੈਂ ਤੁਹਾਡੀ ਫੋਟੋ ਖਿੱਚਦਾ ਮੋਟਰ ਦੇ ਨਾਲ ਖੜੋ ਤਿੰਨੇ ਜਣੇ ਇੱਥੇ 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 ਖੜੋ ਮੋਟਰ ਦੇ ਨਾਲ।
ਲੋਕਲ ਦੇ ਚਲਾਨ ਕੱਟੀ ਜਾਂਦੇ ਆ।
ਇੱਕ ਮਿੰਟ, ਫੋਟੋ ਨਹੀਂ ਦੋ ਨਾ ਦੋ।
ਨਹੀਂ ਫੋਟੋ ਮੈਂ ਕਹਿੰਦਾ ਯਾਰ, ਤੂੰ ਇੱਥੇ ਖੜ ਇੱਕ ਮਿੰਟ।
ਨਾ ਨਾ, ਇੱਕ ਮਿੰਟ,
ਆ ਗਏ ਮੇਰੇ ਬਾਈ, ਬਾਈ ਜੀ ਆ ਗਏ,
ਆ
ਨਹੀਂ
ਇੱਕ ਮਿੰਟ।
ਬਾਈ ਆ ਗਏ, ਬਾਈ ਬਾਈ ਆ ਗਏ, ਬਾਈ ਨੂੰ ਪੁੱਛ ਲਓ।
ਇੱਕ ਮਿੰਟ,
ਆ ਜਾਂਦੇ ਫਿਰ ਦਾਰੂ ਪੀ ਕੇ ਤੁਸੀਂ ਮੋਟਰ ਲਾਈਨ ਲਾਉਂਗੇ।
ਆ ਨਹੀਂ, ਦਾਰੂ ਪੀ ਤੁਹਾਡੀ ਦਾਰੂ
ਨਾ ਫਰੀਦਕੋਟ ਦੇ ਕਿੱਥੋਂ ਦੇ ਆ? ਮੰਡੀ ਦੇ ਵਾਲੇ ਫਰੀਦਕੋਟ ਦੇ।
ਬਾਈ ਆ ਆਪਣੇ ਆ ਗਏ ਨਾ, ਆਪਣੇ ਸਰਪੰਚ ਸਾਹਿਬ ਹੈ ਬਾਈ ਜੀ, ਚਲਾਨ ਕਰੀ।
ਨਹੀਂ ਐ ਬਾਈ ਆਪਾਂ ਨਾ ਨਾ ਬਾਈ
ਦੇਖੋ ਜੀ, ਦੇਖੋ ਸਰਪੰਚ ਸਾਹਿਬ ਦੇ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ ਜੀ। ਬਿਨਾਂ ਹੈਲਮਟ ਤੋਂ ਚਲਾਉਣਾ ਮੋਟਰਸਾਈਕਲ ਚੰਗੀ ਗੱਲ ਹੈ? ਤੁਸੀਂ ਦੱਸੋ, ਦਾਰੂ ਇਹਨਾਂ ਦੀ ਪੀ ਕੀ ਹੈ?
ਨਹੀਂ
ਦਾਰੂ ਇਹਨਾਂ ਦੀ ਪੀਤੀ, ਇਹਨਾਂ ਦੀ
ਸਾਡੀ ਗਲਤੀ ਦੱਸੋ ਕੋਈ।
ਗਲਤੀ ਹੋ ਗਈ।
ਲੋਕਲ ਆਏ ਆ ਬਈ ਅਸੀਂ।
ਲੋਕਲ ਦਾ ਕੀ ਮਤਲਬ ਹੈ? ਹੈਲਮਟ ਕੀ ਕੀ ਇਹਨਾਂ ਨੂੰ ਲੋਕਲ ਕਾਹਦੀ ਗੱਲ ਉਹਨਾਂ ਜ਼ਿਆਦਾ
ਕੋਈ ਨਹੀਂ ਜੀ, ਗਲਤੀ ਗਲਤੀ ਹੋ ਗਈ ਜੀ।
ਰੇਬਾ ਦਿੰਦਾ ਤੂੰ ਮੈਨੂੰ, ਰੇਬਾ ਦਿੰਦਾ ਤੂੰ ਮੈਨੂੰ।
ਹੋਵੇ, ਹੈਲਮਟ ਪਾਉਣਾ ਕਿੰਨਾ ਜ਼ਰੂਰੀ ਹੈ? ਜ਼ਰੂਰੀ ਹੈ, ਇਹ ਜ਼ਿੰਦਗੀ ਦਾ ਪਿੱਛੇ ਪੰਜਾਬ ਪੁਲਿਸ ਨੂੰ ਮਾੜਾ ਕਹਿੰਦੇ ਨੇ।
ਹਾਂ ਆਇਆ ਕਦੋਂ ਕਰਦੇ ਜੀ।
ਅਗਲਾ ਹੀ ਰੇਬਾ ਲੈਣ ਸਾਹਿਬ, ਇੱਕ ਤਰ੍ਹਾਂ ਹੋਰ ਕੱਟੋ ਰੇਬਾ ਦਿੰਦੇ ਆਪਾਂ ਨੂੰ।
ਨਹੀਂ ਨਹੀਂ ਜੀ, ਰਿਸ਼ਵਤ ਨਹੀਂ ਜੀ, ਮੈਂ ਤਾਂ
ਇਹ ਕੰਮ ਨਾ ਕਰਦੇ।
ਰੇਬਾ ਨਹੀਂ ਨਹੀਂ, ਚਾਹ ਪਾਣੀ ਕਾਹਦਾ ਯਾਰ?
ਚਾਹ ਪਾਣੀ ਕਹਿੰਦੇ ਸੀ। ਚਾਹ ਪਾਣੀ ਨਹੀਂ
ਆ ਆ ਆ ਨਾ ਦੇਖੀ ਜਗਜੀਤ ਸਿੰਘ ਤੇ ਅੱਜ ਤੱਕ ਕੋਈ ਨਾ ਰਿਸ਼ਵਤ ਦਾ ਨਾਮ ਨਹੀਂ।
ਨਾ ਨਾ, ਚਾਹ ਪਾਣੀ ਕਾਹਦਾ ਯਾਰ? ਚਾਹ ਪਾਣੀ ਕਾਹਦਾ ਯਾਰ ਬਾਈ? ਹਾਂ,
ਜਨਾਬ ਮੈਂ ਤਾਂ ਆਇਆ ਕਿਹਾ ਸੀਗਾ ਵੀ ਚਾਹ ਪਾਣੀ ਨਹੀਂ ਮੈਂ।
ਮਿੰਟਾਂ ਕਰੀ ਜਾਂਦੇ
ਤੂੰ ਬੈਠ।
ਬਸ ਬਸ
ਉਹ ਚੁੱਪ ਕਰਦਾ ਬਾਈ, ਕਿਉਂ ਯਾਰ
ਇਹਨੂੰ ਬਿਠਾ ਦੇ,
ਇਹ ਦਾਰੂ ਪੀਤੀ ਹੋਈ ਆ ਯਾਰ ਬਾਈ, ਦਾਰੂ ਪੀਤੀ ਦੀ ਯਾਰ ਬੰਦੇ
ਬਸ ਕਰ।
ਇਹਨਾਂ ਦੇ ਚਲਾਨ ਤਿੰਨ ਬਣਦੇ ਆ, ਇੱਕ ਦਾਰੂ ਪੀਤੀ, ਇੱਕ ਰੇਬੇ ਦਿੰਦੇ, ਇੱਕ
ਦੀ ਯਾਰ।
ਇਹਨਾਂ ਦਾ ਪਰਚੀ ਪਾਵਾਂਗੇ, ਇਹਨਾਂ ਦਾ ਪਰਚੀ ਪਾਵਾਂਗੇ।
ਚਲਾਨ ਨਹੀਂ ਸੀ।
ਬਾਈ ਕੋਈ ਨੀ, ਇੱਕ
ਤਿੰਨ ਪਰਚੇ ਪਾ ਇਹਨਾਂ ਦੇ।
ਇਹ ਤਾਂ ਮੈਂ ਪਵਾਉਣਾ ਪਰਚਾ।
ਹਾਂ,
ਪੀਸੀਆਰ ਨੂੰ ਫੋਨ ਦੇ ਮੈਨੂੰ, ਪੀਸੀਆਰ ਨੂੰ ਫੋਨ ਕਰ
ਆ ਲੈ
ਇੱਕ ਮਿੰਟ ਜੀ, ਮੈਂ ਤਾਂ ਤੁਹਾਡੇ ਮੈਂ ਤੁਹਾਡੇ ਜਵਾਕਾਂ ਵਰਗਾ ਜੀ।
ਸਾਹਿਬ, ਫੋਨ ਲਾਓ, ਫੋਨ ਲਾਓ।
ਦੇਖੋ ਜੀ, ਮੈਂ ਮੈਂ ਪੰਜਾਬ ਪੁਲਿਸ ਦੀ ਬਹੁਤ ਹਮਦਰਦੀ ਕਰਦਾ ਜੀ। ਦੇਖੋ ਮੈਂ ਤੁਹਾਡੇ ਮੈਂ ਪੰਜਾਬ ਪੁਲਿਸ ਵਾਸਤੇ
ਨਹੀਂ ਨਹੀਂ, ਉਹਨੂੰ ਅਕਲ ਨਹੀਂ ਹੈਗੀ ਬੋਲਣ ਦੀ।
ਦੇਖੋ, ਦਾਰੂ ਪੀ ਕੇ ਯਾਰ ਤੁਸੀਂ ਡਰਾਈਵਰੀ ਕਰਦੇ ਤਾਂ ਤਿੰਨੇ ਜਣੇ ਆ, ਬਿਨਾਂ
ਤੇ ਬਹੁਤ ਬੋਲਦਾ ਜੀ। ਤੁਹਾਡੇ ਪੰਜਾਬ ਪੁਲਿਸ ਦਾ
ਚੰਗੀ ਗੱਲ ਹੈ, ਚੰਗੀ।
ਹੈਲਮਟ ਤੋਂ ਆ, ਚੱਪਲਾਂ ਤੁਸੀਂ ਫਿਰਦੇ ਆ।
ਪੰਜਾਬ ਬਾਈ ਸਰਦਾਰ ਜੀ ਆਪਣੇ ਚਾਚਾ ਜੀ ਮੇਰੇ ਜੀ, ਛੱਡ ਦਿਓ ਜੀ।
ਦੇਖੋ ਜੀ, ਛੱਡਣ ਵਾਲੀ ਕੋਈ ਗੱਲ ਨਹੀਂ ਸਰਦਾਰ ਸਾਹਿਬ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ।
ਉਹਨੇ ਦਾਰੂ ਪੀਤੀ।
ਹੈਲਮਟ ਪਾ ਕੇ ਇਹਨਾਂ ਨੇ ਮੋਟਰਸਾਈਕਲ ਚਲਾਇਆ,
ਗਲਤੀ ਹੈ
ਦਾਰੂ ਇਹਨਾਂ ਨੇ ਪੀਤੀ ਆ,
ਦਾਰੂ ਉਹਨੇ ਪੀਤੀ ਹੈ, ਉਹ
ਗਲਤੀ ਹੈ ਜੀ, ਗਲਤੀ ਹੈ
ਅਸੀਂ ਤਾਂ ਨਹੀਂ ਪੀਤੀ ਜੀ।
ਉਹਨੂੰ ਪਤਾ ਨਹੀਂ ਮੁਲਾਜ਼ਮ ਨੂੰ ਕਿਵੇਂ ਬੋਲਦਾ ਉਹ।
ਜੀ, ਗਲਤੀ ਹੈ ਜੀ, ਗਲਤੀ ਹੈ,
ਉੱਤੋਂ ਹੱਥ ਜਾਗਦਾ ਮੁਲਾਜ਼ਮ ਤੇ।
ਵਰਦੀ ਨੂੰ ਹੱਥ ਲਾਉਣਾ, ਉਹਨੂੰ ਪਤਾ ਨਹੀਂ ਮੈਂ ਚੁਰਾਸੀ ਲਾ ਕੇ ਅੰਦਰ ਠੋਕਣਾ ਹੈ।
ਗਲਤੀ ਹੈ ਜੀ,
ਤਿੰਨ ਮਹੀਨੇ ਵਾਸਤੇ ਜ਼ਮਾਨਤ ਨਹੀਂ ਹੈਗੀ।
ਇਹ ਤਾਂ ਕੁਝ ਨਹੀਂ ਕਿਹਾ ਜਨਾਬ।
ਵਰਦੀ ਨੂੰ ਹੱਥ ਲਾਣਾ, ਕਾਨੂੰਨ ਦੇ ਖਿਲਾਫ ਬੋਲਣਾ।
ਫਿਰ ਤੂੰ ਉਹਨੂੰ ਸਮਝਾਣਾ ਦਾਰੂ ਤੁਹਾਡੀ ਪੀਤੀ ਆ।
ਗਲਤੀ ਹੈ ਜੀ।
ਉਰੇ ਆ, ਉਰੇ ਆ।
ਨਹੀਂ ਨਹੀਂ ਨਹੀਂ,
ਉਰੇ ਆ ਯਾਰ ਬਾਈ, ਉਰੇ ਇੱਧਰ, ਇੱਧਰ ਦੀ, ਇੱਧਰ ਇੱਧਰ ਦੀ ਆ ਯਾਰ।
ਮੰਗਾ ਗਲਤੀ ਹੈ ਨਾ, ਗਲਤੀ ਮੰਨ,
ਪੰਜ ਕਿਹੜਾ ਦਾਰੂ ਪੀਤੀ ਆ?
ਮੰਨ ਗਲਤੀ।
ਮੈਂ
ਗਾਲ ਕਿਉਂ ਕੱਢੀ ਜਾਂਦਾ ਯਾਰ ਤੂੰ ਵੀ ਗੱਲ ਯਾਰ? ਇਹ ਬਾਲ ਕੱਟਦੇ ਯਾਰ, ਗਾਲਾਂ ਕੱਢੀ ਜਾਂਦਾ ਯਾਰ।
ਸਾ
ਤੂੰ ਮੇਰੇ ਨਾਲ ਗੱਲ ਕਰ, ਇੱਧਰ ਇੱਧਰ ਸਾਹਮਣੇ ਲੈ ਕੇ ਸਾਡੇ
ਤੂੰ ਸੋਹਣੇ ਗਾਲਾਂ ਕੱਢੀ ਜਾਂਦਾ, ਤੂੰ ਗਾਲ ਕਰੀ ਜਾਂਦਾ ਯਾਰ। ਇਹਨੂੰ ਲੈ ਜਾ ਯਾਰ ਭਰਾਵਾ ਯਾਰ।
ਵਰਦੀ ਹੋਈ ਪਾਈ ਇਹਨਾਂ ਦੀ ਯਾਰ।
ਜੀ ਤੂੰ ਜਾ ਯਾਰ।
ਉਹ ਲਾ ਭਾਈ
ਹੋਰ ਬਾਈ ਇਦਾਂ ਆਂਗਾ ਕੋਈ ਨਹੀਂ ਸੱਚੀ ਮੁੱਚੀ ਯਾਰ।
ਗਲਤੀ ਮੰਨਦੇ ਜੀ, ਦੇਖੋ ਅਸੀਂ ਗਲਤੀ,
ਜਨਾਬ ਅਸੀਂ ਗਲਤੀ ਮੰਨਦੇ ਆ, ਨਾ ਕਰੋ ਜੀ
ਇਹਦਾ ਮਲੰਗੀ ਹੈ ਮੈਨੂੰ ਲੱਗਦਾ ਤੁਹਾਡਾ।
ਅਸੀਂ ਗਲਤੀ ਮੰਨਦੇ ਹਾਂ ਜੀ।
ਤੁਸੀਂ ਚਲਾਨ ਕਰ ਦਿਓ ਜੀ, ਐ ਨਾ ਕਰੋ ਮਤਲਬ ਜੀ।
ਚਲਾਨ ਤਾਂ ਹੁੰਦਾ ਨਹੀਂ ਕਾਨੂੰਨ
ਹੋਰ ਆਹ ਗੱਲ ਮੈਂ ਤੇਰੇ ਤੇਰੇ ਬੰਦੇ ਨੂੰ ਲੈ ਕੇ ਆਇਆ।
ਕਰ ਮੋਟਰਸਾਈਕਲ
ਵੀਹ ਰੁਪਏ ਹੈਗੇ ਨੇ ਜਾਂ ਬਸ ਚੜ ਜਾ, ਬਾਉਂਡ ਹੋਊਗਾ।
ਆਹ ਮੋਟਰ ਚਾਬੀ ਆਪਣੇ ਕੋਲ
ਨਹੀਂ ਜਾਣ
ਲਾ ਬਲਾ ਲੋ ਬਲਾ,
ਅੰਦਰ ਲਾਉਣਾ
ਉਹ ਨਹੀਂ ਕੋਈ ਹੁੰਦਾ, ਜਾਣ।
ਅੰਦਰ ਲਾ ਇੱਧਰ।
ਇਹ ਆਪਣਾ ਕਸੂਰ ਕੀ ਹੈ?
ਨਾ ਨਾ ਜੀ ਨਾ, ਸਰਦਾਰ ਸਾਹਿਬ ਨਾ, ਸਰਦਾਰ ਸਾਹਿਬ ਰਿਕਵੈਸਟ ਹੀ ਹੈ ਸਾਨੂੰ, ਬਖਸ਼
ਤੈਨੂੰ ਮੈਂ ਕਿਹਾ ਸੀ ਨਾ ਵੀ ਉੜਦਾ ਤੀਰ ਨਾ ਲਿਆ ਕਰ ਬਾਈ। ਮੈਂ ਇਹਨੂੰ ਕਿਹਾ ਸੀ ਯਾਰ, ਉੜਦਾ ਤੀਰ ਨਾ ਲਿਆ ਕਰ ਯਾਰ।
ਮੈਨੂੰ ਅੰਦਰ ਲਾਉਂ ਦੇ ਮੋਟਰਸਾਈਕਲ ਆ
ਹਾਂ ਫੋਨ ਲਾ ਮਾੜਾ ਜਿਹਾ ਆਪਣੇ ਨੂੰ,
ਹਾਂ, ਇੱਧਰ ਲਾ।
ਉਹਨੂੰ ਫੋਨ ਲਾ ਮਾੜਾ ਜਿਹਾ, ਐਸ ਐਸ ਸਾਹਿਬ ਨੂੰ ਫੋਨ ਲਾ।
ਜਿਹਨੂੰ ਮਰਜ਼ੀ ਲਾਓ ਯਾਰ, ਤੂੰ ਕਰਾ ਗੱਲ, ਤੂੰ ਕਰਾ ਗੱਲ।
ਐਸਐਚਓ ਨੂੰ ਮਰਜ਼ੀ ਲਾ, ਪਰ ਐਮਐਲਏ ਨੂੰ ਲਾਇਆ ਆ ਮਾੜਾ ਸਾਈਡ ਤੇ ਹੋ,
ਇੱਕ ਮਿੰਟ ਜੀ, ਦੇਖੋ
ਕਿਹੜਾ ਤੂੰ ਤੂੰ ਮੇਰੀ ਤੂੰ ਗੱਲ ਕਰਾ ਮੇਰੀ।
ਉਹ ਗੱਲ ਤਾਂ ਕਰਨ ਤੂੰ ਰਾਗ ਨੂੰ ਕਰੀ ਜਾਂਦੇ ਹੋ। ਦੱਸੋ ਜਨਾਬ, ਐ ਕਿਉਂ ਕਰੀ ਜਾਂਦੇ ਹੋ ਜੀ ਗੱਲ?
ਉਰੀ ਨੂੰ ਕੋਈ ਮੋਟਰਸਾਈਕਲ ਕਰਾ ਗੱਲ। ਕਿਹੜੇ ਕਿਹੜੇ ਐਮਐਲਏ ਨਾਲ ਕਰਾਉਣਾ, ਕਿਹੜੇ ਐਮਐਲਏ ਨਾਲ ਕਰਾਉਣਾ, ਕਰਾ ਗੱਲ।
ਫੋਨ ਨਹੀਂ ਚੱਕ ਰਿਹਾ ਚਾ।
ਐਮਐਲਏ ਨਹੀਂ ਜੀ, ਐਸ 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 ਜੀ ਆਪਣਾ
ਕਰਾ ਮੇਰੀ ਗੱਲ, ਤੂੰ ਮੇਰੀ ਗੱਲ ਕਰਾ। ਐਸਐਚਓ ਲਾ, ਮੇਰੀ ਐਸਐਚਓ ਨਾਲ
ਹੈਪੀ ਨੂੰ ਲਾ ਬਾਈ ਨੂੰ ਫੋਨ ਜੰਡਾਲੇ ਨੂੰ ਯਾਰ।
ਜਿਹਨੂੰ ਮਰਜ਼ੀ ਲਾ ਯਾਰ
ਹੈਪੀ ਹੈਪੀ ਬਹੁਤ
ਕਰਾ ਗੱਲ ਯਾਰ।
ਤੂੰ ਫੋਨ।
ਚੱਲਦੀ ਜੰਡਾਲੇ ਨਾਲ ਦੀ ਯਾਰ।
ਲਾ ਐਸਐਚਓ ਨਾਲ।
ਮੈਂ ਤੇਰੀ ਹੈਪੀ ਨਾਲ ਗੱਲ ਕਰਾਉਂਦਾ ਯਾਰ।
ਇੱਕ ਮਿੰਟ, ਇੱਕ ਮਿੰਟ ਬਾਈ।
ਕੀ ਹੈ ਹੈਪੀ,
ਜੰ- ਜੰਡਾਲੇ ਤੋਂ ਬਾਈ ਆਪਣਾ ਯਾਰ,
ਕੀ ਹੈ? ਮੈਨੂੰ ਕੀ ਪਤਾ ਕੀ ਹੈ, ਮੈਨੂੰ ਦੱਸ ਕੀ ਮੁਲਾਜ਼ਮ ਹੋ, ਕੀ ਕੀ ਪੋਸਟ?
ਮੁਲਾਜ਼ਮ ਨਹੀਂ ਉਹ, ਮਤਲਬ ਬਾਈ ਸਮਾਜ ਸੇਵੀ ਬੰਦਾ ਗੱਲ
ਹਾਂ ਮੈਂ ਕੋਈ ਗੱਲ ਨਹੀਂ, ਕਰਾ।
ਠੀਕ ਹੈ ਬਾਈ, ਠੀਕ ਹੈ।
ਆ ਲਗਾ
ਹੈਲੋ,
ਹੁਣ। ਬ-
ਹਾਂਜੀ ਬਾਈ, ਜਗਜੀਤ ਸਿੰਘ ਬੋਲਦਾ ਬਾਈ, ਐਸਆਈ।
ਬਹੁਤ ਵਧੀਆ ਬੰਦਾ ਬਾਈ।
ਨਹੀਂ ਆਪਣੇ ਬੰਦੇ ਨੇ, ਠੀਕ ਹੈ ਬਾਈ, ਠੀਕ ਹੈ, ਮੈਂ ਸਮਝ ਗਿਆ, ਮੈਂ ਤੁਹਾਡੀ ਆਵਾਜ਼ ਪਛਾਣ ਲਈ। ਪਰ ਬਾਈ ਹੈਲਮਟ ਨਹੀਂ ਪਾਇਆ ਹੋਇਆ, ਉੱਤੋਂ ਸਾਨੂੰ ਗਾਲਾਂ ਕੱਢਦਾ ਇੱਕ ਮਲੰਗ ਜਾ, ਤੀਜੇ ਬੰਦੇ ਨੂੰ ਚਾਲੀ ਫਿਰਦੇ।
ਦਾਰੂ ਪੀ ਕੇ ਧੱਕੇ ਖਾ ਧੱਕਾ ਕੱਢਦੇ ਮਾਰਦੇ ਆ।
ਗਲਤੀ ਹੈ ਜੀ।
ਮੈਂ ਮੈਂ ਸਮਝ ਗਿਆ ਜੀ।
ਗਲਤੀ ਐਵੇਂ ਯਾਰ,
ਯਾਰ ਬਾਈ ਕਿਉਂ ਬੋਲੀ ਜਾਂਦਾ ਯਾਰ ਉਹੀ ਗੱਲ ਯਾਰ?
ਇਹ ਇਹ ਬੰਦੇ ਨਹੀਂ ਬੋਲੇ ਦੋਨੇ,
ਹੈਲਮਟ ਪਾਇਆ ਹੋਇਆ ਫੇਰ
ਟੱਕ ਜਾ ਯਾਰ, ਹੈਲਮਟ ਤੇਰੇ ਕੋਲ ਕਿੱਥੇ?
ਇਹ ਦੋ ਇਹ ਇਹ ਦੋਨੇ ਬੰਦੇ ਨਹੀਂ ਬੋਲੇ, ਮੈਂ ਸਮਝ ਗਿਆ ਤੁਹਾਡੀ ਗੱਲ।
ਟੱਟੂ ਆ ਹੈਲਮਟ ਯਾਰ। ਹੋਰ ਯਾਰ
ਕੱਲ ਨੂੰ ਆ ਜੂ ਇਹ ਵਰਦੀ ਤੇ
ਚੁੱਪ ਜੀ, ਚੁੱਪ।
ਤੂੰ ਜਾ ਯਾਰ ਵੀ ਰੋਡ ਤੇ ਜਾ ਯਾਰ, ਕੰਮ ਕਰ ਯਾਰ।
ਇਹ
ਐਵੇਂ ਜਾਵਣਾ ਮੈਂ
ਮੈਂ ਤੈਨੂੰ ਕਿਹਾ ਸੀ ਨਾ ਯਾਰ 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 ਤੂੰ ਜਾ ਯਾਰ,
ਇਹ ਦੋਨੇ ਬੰਦੇ ਨਹੀਂ ਬੋਲੇ, ਮੈਂ ਸਮਝ ਗਿਆ।
ਉਹ ਮਾਰੀ ਜਾਂਦੇ
ਆ ਜਾ ਯਾਰ ਬਾਈ।
ਪਰ ਉਹ ਉਹ ਲੰਡੂ ਜਿਹਾ ਬੰਦਾ, ਲੰਡੂ ਜਿਹਾ ਬੰਦਾ ਲਾ ਕੇ ਪੈਗ ਤੈਨੂੰ ਮਾੜੇ ਬੰਦਾ ਬੋਲੀ ਜਾਂਦਾ ਯਾਰ।
ਕੋਈ ਗੱਲ
ਗਲਤੀ ਹੋ ਗਈ ਜੀ।
ਭਾਈ ਹੈਪੀ, ਹੈਪੀ ਹੈਪੀ, ਮੈਂ ਤੇਰੀ ਇੱਜ਼ਤ ਕਰਦਾ ਦੇਖ ਬਹੁਤ।
ਪੁਲਿਸ ਮੁਲਾਜ਼ਮ ਆ ਯਾਰ, ਉਹ ਤਾਂ ਪੰਗੇ ਲਈ ਜਾਂਦਾ ਤੂੰ ਦੱਸ ਯਾਰ। ਇਹ ਬਾਈ ਤੂੰ ਪਾ ਚੜਦਾ ਭਰਾ ਬਣ ਕੇ ਮੈਂ ਬਾਈ ਹੱਥ ਜੋੜਦਾ ਯਾਰ, ਬਾਈ ਚੜਦਾ
ਮੈਂ ਅਕਲ ਅਕਲ ਹੈਗੀ,
ਦੇਖ
ਯਾਰ, ਬਾਈ
ਅਕਲ ਹੈਗੀ
ਹੈਪੀ, ਇੱਕ ਗੱਲ ਕਰ ਲੈ, ਇਹ
ਚੜਦਾ ਯਾਰ ਤੂੰ ਯਾਰ
ਕੱਲੀ ਵਰਦੀ ਪਾਈ ਇਹਦੇ
ਇਹ-
ਜਾ ਬਸ ਚੜਦਾ
ਬਸ, ਕੱਲੀ ਵਰਦੀ ਪਾ, ਕੱਲੀ ਵਰਦੀ ਪਾ ਕੇ ਉਹ
ਇਹ ਦੋਹਾਂ ਨੂੰ ਤਾਂ ਮੈਂ ਛੱਡਦਾ, ਇਹਦੇ ਨਾਲ ਮੈਂ ਪਰਚੇ ਪਾਉਂਗਾ। ਇਹ ਹੈਪੀ, ਹੈਪੀ, ਇਹਨਾਂ ਨੂੰ ਤਾਂ ਮੈਂ ਛੱਡਦਾ, ਇਹਦੇ ਨਾਲ ਮੈਂ ਪਰਚਾ ਪਾਉਂਗਾ, ਇਹਦੇ ਨਾਲ ਮੈਂ ਪਰਚਾ ਪਾਉਂਗਾ।
ਇਹਦੇ ਪਾਸੇ, ਇਹਦੇ ਪਾਸੇ ਪਾ ਦੇ ਯਾਰ। ਸਾਨੂੰ ਛੱਡ ਦੇਣਾ, ਇਹਦੇ ਪਰਚਾ ਬਾਬਾ ਜੀ ਚਾਬੀ ਫੜੋ ਜਨਾਬ।
ਦੇਖ
ਇਹਦੇ ਪਾ ਬਾਈ ਯਾਰ,
ਹੈਪੀ, ਇਹਨਾਂ ਨੂੰ ਮੈਂ ਛੱਡ ਦਿੰਦਾ, ਇਹਨੂੰ ਨਹੀਂ ਮੈਂ ਜਾਣਦਾ, ਇਹਦੇ ਪਰਚਾ ਪਾਉਂਗਾ।
ਇਹ ਪਰਚਾ ਪਊਗਾ ਮੈਂ ਤਾਂ ਕਰ ਮੋਟੀ ਕਹਿ ਦੇ
ਫੜ ਓਏ ਇਹਨੂੰ, ਫੜ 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 ਫੜ,
ਇੱਧਰ ਇੱਧਰ
ਕੋਈ ਤੂੰ ਕਹਿੰਦਾ ਭਰਾ ਯਾਰ।
ਛੱਡਣਾ ਨਹੀਂ। ਨਾ ਨਾ ਨਾ, ਪਰਚਾ ਪਾਵਾਂਗੇ।
ਇੱਧਰ ਇੱਧਰ
ਬਾਈ ਬਾਈ ਇੱਕ ਮਿੰਟ ਯਾਰ, ਬਾਈ ਇੱਕ ਮਿੰਟ, ਚਿੱਟੀ ਦਾ ਨੂੰ ਵੀ ਨਾ ਯਾਰ।
ਨਾ ਨਾ ਨਾ, ਠੀਕ ਠੀਕ ਹੈ, ਠੀਕ ਹੈ। ਯਾਰ ਉਹ ਮਾੜਾ ਬੋਲਦਾ ਯਾਰ।
ਉਹ ਭੱਜ ਗਿਆ, ਉਹ ਭੱਜ ਗਿਆ,
ਆ ਉਹ
ਯਾਰ ਪੁਲਿਸ ਨੂੰ ਫੁੱਦੂਆ।
ਉਹ ਭੱਜ ਗਿਆ ਸੀ, ਉਹ
ਮੰਨਦੇ ਹੀ ਨਹੀਂ ਯਾਰ, ਉਹੀ ਗੱਲ
ਓਏ ਯਾਰ, ਮੈਂ
ਭੱਜ ਗਿਆ ਜੀ, ਉਹ
ਆ, ਮੰਨੀ ਯਾਰ।
ਨਾਕਾ ਮੈਂ ਨਾਕਾ ਲਾ ਕੇ ਵਹੀਕਲ ਜਾਈ ਜਾਂਦੇ ਨੇ ਯਾਰ।
ਉਹ ਉਹ ਜਾਂਦਾ
ਹਾਂ ਬਈ ਹੈਪੀ, ਮੰਨਦੇ ਨਹੀਂ ਬਾਈ ਯਾਰ,
ਬਾਈ ਵੀਡੀਓ ਬੰਦ ਕਰ ਲੈ ਯਾਰ।
ਨਹੀਂ,
ਐਵੇਂ ਵੀਡੀਓ
ਜਿੰਨਾ ਮਰਜ਼ੀ ਸਮਝਾਈ ਚੱਲ, ਗੱਲ ਹੀ ਨਹੀਂ ਸੁਣਦਾ ਯਾਰ ਬਾਈ ਯਾਰ।
ਉਰੇ ਉਰੇ ਆ ਦੇਖ ਵੀ ਵਹੀਕਲ ਦੇਖੀ ਕਿ ਮੈਂ ਟੱਪਣ ਲੱਗ ਰਿਹਾ ਨੇ, ਮੈਂ ਨਾਕੇ ਲਾਣੇ ਸੀ।
ਬਾਈ ਬਾਈ ਗਲਤੀ ਹੋ ਗਈ ਜਨਾਬ, ਗਲਤੀ ਹੋ ਗਈ। ਦੇਖੋ ਪਤਾ ਕੀ ਚੱਕਰ ਹੈ, ਅਸੀਂ ਪੰਜਾਬ ਪੁਲਿਸ ਸਾਡਾ ਪੀੜੀ ਜੀ, ਅਸੀਂ ਬਹੁਤ ਹੱਕ ਲਈ ਬੋਲਦੇ ਜੀ ਤੁਹਾਡੇ ਲਈ।
ਉਹ ਦੇਖ, ਬਿਨਾਂ ਹੈਲਮਟ ਤੋਂ ਕਿਵੇਂ ਲੰਘ ਰਹੇ ਲੋਕ। ਤੁਸੀਂ ਸਾਨੂੰ ਅਲਜਤ
ਥੋੜਾ ਸੇਵਾ ਪਾਣੀ ਕਰਨੇ ਦਾ ਨਾ ਕਰੋ
ਮੇਰੀ ਗੱਲ ਸੁਣ ਲੈ, ਉਹ ਬਿਨਾਂ ਹੈਲਮਟ ਤੋਂ ਲੋਕ ਦੇਖ ਕਿਵੇਂ ਤੁਹਾਡੀ ਵਜ੍ਹਾ ਨਾਲ ਜੇ ਕੋਈ ਐਕਸੀਡੈਂਟ ਹੋ ਗਿਆ, ਤੁਸੀਂ ਜ਼ਿੰਮੇਵਾਰ ਹੋ।
ਨਾ। ਇੱਕ ਮਿੰਟ, ਜਿਹਨੂੰ ਜਿਹਨੂੰ
ਸਾਲਾ ਵੀਰੇ ਮਾਫੀ।
ਅਤੇ ਆਹੀ ਗੱਲ ਪਹਿਲਾਂ ਕਰ ਲੈਂਦਾ।
ਹਾਂ,
ਅਰੇ ਰੋ ਫਰਜੀ ਮਰਜ਼ੀ ਮਰਜ਼ੀ ਰੋ ਮਾਰਨਾ ਅਗਲੇ ਨੇ ਯਾਰ।
ਓਏ ਤੂੰ ਸਿਆਣਾ ਬਣਾ ਓਏ, ਓ ਸਿਆਣਾ ਬਣਾ, ਮੇਰੇ ਬਾਪ ਦੀ ਉਮਰ ਦਾ ਓਏ।
ਰੋ ਨਹੀਂ ਨਹੀਂ, ਇੱਕ ਮਿੰਟ, ਕਹਿੰਦਾ ਰੋ ਮਾਰ, ਰੋ ਮਾਰਨਾ ਹੀ, ਅਗਲੇ ਪੜ੍ਹਾਈ ਕੀਤੀ ਆ
ਬਾਹਰ ਦਾ ਹੋਰ
ਲੈ ਫੇਰ- ਫੇਰ ਤੂੰ ਧੱਕੇ ਮਾਰੀ ਜਾਂਦਾ
ਭਰਾਵਾ। ਉਹਨੂੰ ਦਵਾ ਲਓ ਯਾਰ, ਭੈਣ ਚੁੱਕੀ ਬੇਇੱਜ਼ਤੀ ਕਰੀ ਦਵਾ ਲਓ ਉਹਨੂੰ ਯਾਰ।
ਓਏ ਓਏ
ਕੀ ਯਾਰ ਉਹਨੂੰ ਉਹ ਹੈਪੀ ਯਾਰ, ਕਾਹੇ ਬੰਦਾ ਯਾਰ, ਬਈ ਬੈਠਾ ਯਾਰ, ਥੋੜਾ ਬੇਕਾਰ ਬੰਦਾ ਯਾਰ, ਲੱਸੀ ਕਰੀ ਉਹ
ਭੇਜ ਦੇ ਯਾਰ ਇਹਨੂੰ, ਭੇਜ ਦੇ ਬਾਈ ਇਹਨੂੰ ਮੈਂ
ਐਵੇਂ।
ਬਾਈ ਸਰਦਾਰ ਬਾਈ ਆਪਣਾ ਕੀ ਨਾਮ ਹੈ ਆਪਣਾ?
ਕੁਲਵੀਰ ਸਿੰਘ ਹੈ।
ਕੁਲਵੀਰ ਸਿੰਘ ਬਾਈ ਵਾਲਾ ਮਸਲਾ ਆਪਣਾ ਕੰਪਰੋਮਾਈਜ਼ ਕਰੀ ਜਾਂਦਾ, ਧੱਕੇ ਮਾਰੀ ਜਾਂਦਾ ਉਹਨੂੰ ਥਾਣੇ ਯਾਰ ਨੂੰ ਦੱਸ ਯਾਰ। ਅਰੇ ਜਨਾਬ, ਆਪ ਜਨਾਬ ਨਾਲ ਗੱਲ ਕਰ ਲਾ।
ਓਏ ਕਹਿੰਦਾ ਇਹ ਨਾ
ਤੇਰੀ ਬਾਬਾ ਸਾਰੇ ਏਰੀਏ ਚੱਲਦੀ ਐ ਵੀ ਯਾਰ, ਇਹ ਤੇਰੀ ਵੀ ਲੱਸੀ ਕਰਾਦੀ ਹੈ ਬੰਦੇ ਨੇ ਯਾਰ, ਇਹ ਬੰਦਿਆਂ ਨੂੰ ਤੂੰ ਯਾਰ ਸਟੈਂਡ ਨਾ ਲਿਆ ਕਰ ਯਾਰ, ਆ ਗੱਲ ਕਰ।
ਜਨਾਬ ਗਲਤੀ ਹੋ ਗਈ ਸਾਥੋਂ।
ਹਾਂ ਹੈਪੀ,
ਆਪਾਂ ਨੂੰ ਗਲਤੀ ਮੰਨੀ ਜਾਂਦੇ ਯਾਰ, ਆਪਾਂ ਨੇ ਸ਼ਰਤਾ
ਉਹ ਗੱਲ
ਹੈਪੀ
ਮੋਟਰਸਾਈਕਲ ਮੋਟਰਸਾਈਕਲ
ਗਲਤ ਮੰਨੀ ਗਲਤ ਮੰਨੀ ਨਾ।
ਯਾਰ ਬਾਈ ਖਰਚਾ ਬਾਈ ਭਾਈ ਲਵਾ ਲੈ ਯਾਰ,
ਤੂੰ ਜਾ ਯਾਰ ਵੀਰੇ ਯਾਰ।
ਹੈਪੀ, ਮੈਂ ਸਮਝ ਗਿਆ। ਤੁਸੀਂ ਯਾਰ ਆਹ ਮਲੰਗ ਬੰਦਿਆਂ ਨੂੰ ਕਿਉਂ ਯਾਰ, ਛੇਤਰ ਬੰਦਿਆਂ ਨੂੰ ਪਿੰਡ 'ਚ ਮੂੰਹ ਚਾੜਦੇ ਹੋ ਯਾਰ ਸਿਰ ਤੇ?
ਹੋਰ ਯਾਰ
ਤੁਸੀਂ ਇਹਨੂੰ ਪਵਾ ਕੇ ਪਰਚਾ ਮੇਰੇ ਸਾਲੇ ਨੂੰ ਜਾਣ ਦੇ ਅੰਦਰ ਸਾਲ ਛੇ ਮਹੀਨੇ ਇਹਨੂੰ ਇਹਨੂੰ ਸੁਰਤ ਆ ਜੂਗੀ। ਮੇ- ਮੇਰੀ ਵਰਦੀ ਨੂੰ ਹੱਥ ਲਾਇਆ ਹੈਪੀ।
ਪਾਓ ਪਰਚਾ, ਪਾਓ ਇਹਨਾਂ ਦਾ।
ਪਰਚਾ ਪਾ ਜੀ, ਪਾਓ ਤੂੰ ਹੱਥ ਕੇ ਤੁਰੀ ਨੇ ਪਾਲਾਂ ਦੇ ਯਾਰ,
ਚੁਰਾਸੀ ਦਾ ਪਰਚਾ ਪੈਂਦਾ, ਚੁਰਾਸੀ, ਪਚਾਸੀ, ਛਿਆਸੀ,
ਨਾ ਨਾ, ਤੁਹਾਡਾ ਤੇ
ਆਪਣੇ ਇਧਰ ਹੀ ਪਾਰਿਆ
ਬੰਦਾ ਨਾਲ ਆਇਆ
ਪਾਊਗਾ ਨਾਲ ਤੇ ਨਾ ਤੇ ਪਊ।
ਨਹੀਂ।
ਛਿਆਸੀ ਤਿੰਨੇ ਧਾਰਾ ਲੱਗ ਜਾਂਦੇ।
ਅਸੀਂ ਅਸੀਂ ਕੁਛ ਕਿਹਾ ਨਹੀਂ, ਫਿਰ ਅਸੀਂ ਤਾਂ ਉਸਨੂੰ ਕੁਛ ਨਹੀਂ ਕਿਹਾ
ਤੁਹਾਡੇ ਨਾਲ ਸੀ ਨਾ, ਤੁਹਾਡੇ ਨਾਲ ਸੀ
ਨਾ
ਜਨਾਬ।
ਨਾ।
ਠੀਕ ਹੈ ਹੈਪੀ, ਉਹ ਚੱਲ ਕੋਈ ਨਾ, ਆਪਣੇ ਬੰਦੇ। ਠੀਕ ਹੈ, ਠੀਕ ਹੈ ਹੈਪੀ,
ਮੋਟਰਸਾਈਕਲ ਕੱਲਾ ਆਪਣੇ ਕੋਲ ਇੱਕ ਮੋਟਰਸਾਈਕਲ, ਤਿੰਨੇ ਇੱਕ ਮੋਟਰਸਾਈਕਲ ਤੇ ਬੈਠੇ, ਫੋਟੋ ਖਿੱਚ ਲਈ ਆਪਣੀ।
ਠੀਕ ਠੀਕ ਹੈ
ਫੋਟੋ
ਗਲਤੀ ਹੋ ਗਈ
ਹੈਪੀ।
ਮੇਰੇ ਕੋਲੇ ਆ।
ਜੀ, ਗਲਤੀ ਹੋ ਗਈ ਜੀ
ਲੈ ਲੈ, ਮੇਰੀ ਹੋ ਗਈ ਹੈਪੀ ਨਾਲ ਗੱਲ।
ਹਾਂ
ਚੱਲ ਅੱਗੇ ਵਾਸਤੇ
ਜਨਾਬ।
ਇਹ ਕੀ ਬਾਤ ਹੈ ਬਾਈ, ਉਹਨੂੰ ਬੁਲਾਓ।
ਜਨਾਬ
ਉਹ ਨਹੀਂ ਨਹੀਂ ਨਹੀਂ, ਉਹ ਉਹਦਾ ਕਾਗਜ਼ ਪੱਤਰ ਲਾਓ, ਮੋਟਰਸਾਈਕਲ ਮੇਰੇ
ਉਹਨੂੰ ਨਹੀਂ ਬਖਸ਼ਦੇ, ਉਹਨੂੰ ਨਹੀਂ ਬਖਸ਼ਦੇ ਅਸੀਂ,
ਜਨਾਬ ਮੋਟਰਸਾਈਕਲ ਸਾਡਾ ਜੀ।
ਕੋਲ ਬੁਲਾਓ ਜੀ।
ਉਹਨੂੰ ਤਾਂ ਨਹੀਂ ਅਸੀਂ ਬਖਸ਼ਦੇ ਨਾ ਅਸੀਂ
ਜਨਾਬ ਜਨਾਬ
ਬਾਈ ਜੇ ਪੈਸੇ ਪੂਰੇ ਦੇ
ਮੋਟਰਸਾਈਕਲ।
ਜਨਾਬ,
ਆਏ ਨਹੀਂ
ਤੁਸੀਂ ਜਾਓ,
ਅਸੀਂ ਪੁਲਿਸ ਲਈ ਬਹੁਤ ਬੋਲਦੇ ਜੀ।
ਨਾ ਨਾ, ਭਾਈ ਜਾਓ।
ਦੇਖ ਹੈਪੀ ਕਰਕੇ ਮੈਂ ਤੁਹਾਨੂੰ ਛੱਡਤਾ, ਇੰਨੀ ਮੈਂ ਕਰਤੀ, ਹੁਣ ਤੁਸੀਂ ਜਾ ਸਕਦੇ ਹੋ।
ਹੁਣ ਕਿੰਨੇ ਪੈਸੇ ਚਾਹੀਦੇ ਜੀ ਤੁਹਾਨੂੰ?
ਪੈਸੇ ਜਿੰਨ ਚਲਾਨ ਦੇ ਪੈਸੇ ਦੇ ਯਾਰ।
ਮੇਰੀ ਗੱਲ ਸੁਣੋ ਜੀ ਜਨਾਬ।
ਚਲਾਨ ਇੱਥੇ ਆ, ਇੱਥੇ ਹੀ- ਇੱਥੇ ਹੀ ਕਰ ਲੈਂਦੇ ਆਪਾਂ
ਆਨਲਾਈਨ ਚਲਾਨ ਭਰਾ ਓਏ,
ਆਨਲਾਈਨ ਆਨਲਾਈਨ ਗੂਗਲ ਪੇ ਕਰੋ,
ਬਾਈ ਖਰਚਾ ਯਾਰ, ਬਾਈ ਯਾਰ
ਕਰ ਦੇ ਵੀਰੇ, ਗੂਗਲ ਪੇ
ਬਾਈ ਗੂਗਲ ਗੂਗਲ ਪੇ ਕਰਦੇ ਯਾਰ ਬਸ ਤੂੰ ਯਾਰ। ਇੱਕ ਮੈਂ ਕਰ ਦਿੰਦਾ ਤੇਰੇ ਫੋਨ ਤੇ
ਗੂਗਲ ਪੇ ਕਰੋ।
ਆਨਲਾਈਨ ਚਲਾਨ ਭਰ ਦੇ, ਸਰਕਾਰ ਨੂੰ
ਵੀਰੇ।
ਹਲਾ, ਮੈਂ ਉਹਦੇ ਕੋਲ ਕਰਦਾ, ਮੈਂ
ਸਿੱਧਾ ਭਰਿਆ ਜਾਊਗਾ।
ਨਾਮ
ਮੈਂ ਕੋਲ ਕਰਦਾ ਉਹਦੇ,
ਆ ਉਹਦੇ ਕੋਲ ਗੂਗਲ ਪੇ ਕਰ ਦੇ।
ਦੇ ਦੇਗਾ ਬਾਅਦ ਚ ਦੇਗਾ,
ਨਹੀਂ, ਗੂਗਲ ਪੇ ਨਾ ਮੇਰੇ ਕੋਲ।
ਮੈਂ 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 ਉਹਦੇ ਕੋਲ ਕਰਦਾ।
ਅਸੀਂ ਦੇ ਦਾਂਗੇ ਬਾਅਦ ਚ ਰੋਟੀ।
ਨਾ ਨਾ, ਕਿੰਨੇ ਪੰਜਾਹ ਰੁਪਏ ਚਾਹੀਦੇ ਆ?
ਵੀ ਆ ਕੇ ਵੀ ਆ ਕੇ ਹੋ ਜੂਗਾ ਯਾਰ।
ਬਾਈ ਕੱਢ ਯਾਰ, ਫੜ ਜਾਣ ਨੂੰ ਮੈਂ।
ਹੋ ਤੇ ਐਵੇਂ ਹੋ ਜੂਗਾ ਦੱਸ।
ਇਹਨੂੰ ਗੱਡੀ ਛੱਡ ਯਾਰ ਬਾਈ, ਇਹਨੂੰ ਗੱਡੀ ਛੱਡ ਯਾਰ, ਛੱਡ ਛੱਡ ਗੱਡੀ ਯਾਰ,
ਇਹਨੂੰ ਗੱਡੀ ਸੱਟ ਇਹਦੀ ਭੈਣ ਦੀ ਜਾਵੇ
ਓਏ
ਉਹ ਬਾਈ ਯਾਰ
ਇਹਨੂੰ ਗੱਡੀ ਚ ਪਾ, ਇਹਨੂੰ ਗੱਡੀ ਚ ਪਾ ਯਾਰ।
ਗੱਡੀ ਬਣਾ ਇਹਨੂੰ ਯਾਰ।
ਹੌਲੀ ਹੌਲੀ ਮੋੜਾ
ਮੈਂ ਬਣਾਉਣਾ, ਤੂੰ ਤੂੰ ਫੁੱਦੂ ਸਮਝਦਾ?
ਵੜ ਗੱਡੀ ਚ, ਚੱਕ
ਪਰ ਓਏ ਭੈਣ ਦੀ ਡਾਂਗ ਸੁੱਟ ਗਈ, ਮੈਂ ਤੁਹਾਨੂੰ ਬਣਾਉਣਾ ਬੰਦਾ।
ਬਾਈ ਇੱਕ ਮਿੰਟ
ਚੱਕ।
ਪਹਿਲਾਂ ਲੋਕ ਲਾਓ ਜੀ ਨਾ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ
ਤੁਸੀਂ ਸਾਡਾ ਸਾਡਾ ਇੱਕ ਮਿੰਟ, ਸਾਡੀ ਗੱਲ ਸੁਣ ਜਾਓ, ਸਾਡੀ ਗੱਲ ਸੁਣ ਜਾਓ।
ਨਹੀਂ ਨਹੀਂ ਭਾਈ,
ਇੱਕ ਮਿੰਟ ਬੰਦ ਕਰੋ ਗੱਡੀ ਜੀ।
ਨਹੀਂ ਜੀ, ਗਲਤੀ ਹੋ ਗਈ ਜੀ, ਗਲਤੀ ਨਹੀਂ,
ਬਾਬਾ ਬਾਬਾ
ਇਹਨੂੰ ਨਹੀਂ ਮੈਂ ਬਖਸ਼ਦਾ, ਇਹਨੂੰ ਮੈਂ ਪਾਉਂਗਾ ਪਰਚਾ।
ਕੋਈ ਹੌਲੀ ਕਰੋ
ਦੇਖ
ਜਨਾਬ, ਇੱਕ ਮਿੰਟ ਮੇਰੀ ਮੇਰੀ ਠੰਡੇ ਮਤਲਬ ਗੱਲ ਸੁਣੋ। ਕਿੰਨਾ ਕਿੰਨਾ ਖਰਚਾ ਹੋਇਆ ਜੀ, ਕਿੰਨਾ ਚਲਾਣਾ ਜੀ ਆਪਣਾ?
ਜਨਾਬ। ਮੇਰੀ ਗੱਲ ਸੁਣੋ, ਕੰਟਰੋਲ ਰਹੋ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਨਲਾਈਨ ਕਿੰਨਾ ਜੀ
ਚੱਲ ਮਾੜਾ ਜਿਹਾ ਹਿਸਾਬ ਨਾਲ ਜੀ ਤੁਸੀਂ।
ਇੱਥੇ ਬੈਠਾ, ਇਹਨੂੰ ਆਪਾਂ ਲੈ ਕੇ ਆਉਣਾ।
ਜਨਾਬ? ਇੱਕ ਬਾਈ ਦੇਖੋ, ਦੇਖੋ ਤੁਸੀਂ ਐਂ ਕਰੋ,
ਉਹ ਦਾਰੂ ਪੀਤੀ ਹੈ, ਚਲੋ
ਬਾਹਰ ਨਾ ਆ ਜੀ
ਦੇਖੋ ਅਸੀਂ
ਇੱਕ ਮਿੰਟ, ਕਿਹੜਾ
ਆ ਖੜੇ ਸਾਹਿਬ
ਅਸੀਂ ਥੋੜੇ ਪੈਰੀ ਹੱਥ ਲਾਈ ਜਾਂਦੇ ਜਨਾਬ, ਥੋੜੇ ਅਸੀਂ ਪੈਰੀ ਹੱਥ ਲਾਈ ਜਾਂਦੇ, ਠੀਕ ਹੈ?
ਬੰਦਾ ਜੀ।
ਬਾਈ, ਖਰਚਾ ਯਾਰ ਤੂੰ ਬੜਾ
ਸਾਡਾ ਸਾਡਾ ਕਸੂਰ ਤਾਂ ਕੋਈ ਨਹੀਂ।
ਫਿਰ ਬੰਦਾ ਹਜੇ ਵੀ ਨਹੀਂ ਹਟਦਾ ਯਾਰ।
ਅਸੀਂ ਦਾਰੂ ਅਸੀਂ ਨਹੀਂ ਪੀਂਦਾ, ਪੀਣਾ ਨੂੰ ਮੰਨਣ ਵਾਲਾ ਬੰਦਾ ਮੈਂ ਆ ਜੀ। ਵੀਰਵਾਰ ਦੇ ਦਿਨਾਂ 'ਚ ਇਹ ਬਾਈ ਵਿਚਾਰਾ ਬੱਚਾ ਆਪਣਾ ਹੀ ਨਹੀਂ ਪੀਂਦਾ।
ਅਸੀਂ ਪੰਜਾਬ ਪੁਲਿਸ ਲਈ ਬਹੁਤ ਬੋਲੇ।
ਕਿੰਨਾ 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 ਚਲਾਣਾ ਜੀ?
ਮੈਨੂੰ ਦੱਸਤਾ ਹੈਪੀ ਨੇ, ਮੇਰੀ ਹੋ ਗਈ ਗੱਲ, ਤੇਰੇ ਬਾਰੇ ਦੱਸਤਾ, ਇਹਦੇ ਮੁੰਡੇ ਬਾਰੇ ਦੱਸ।
ਠੀਕ ਹੈ ਜੀ।
ਆਨਲਾਈਨ ਅੱਠ ਹਜ਼ਾਰ ਰੁਪਏ ਭਰ ਦਿਓ, ਆਨਲਾਈਨ ਅੱਠ ਹਜ਼ਾਰ ਰੁਪਏ ਭਰ ਦਿਓ, ਮੋਟਰਸਾਈਕਲ ਲੈ ਜਾਓ।
ਹੈ ਨਹੀਂ ਸਰ, ਨਹੀਂ ਉਹ ਭਰਦੇ ਵੀ ਅੱਠ ਹਜ਼ਾਰ ਕਿੰਨੇ ਦੇ ਆਪਣਾ ਆਪਣਾ ਹੋ ਗਿਆ ਪਰਦੇ ਪਰਦੇ ਭਰਦੇ।
ਇਹ ਤੇ ਇਹ ਤੇ ਪਾਵਾਂਗੇ ਪਰਚਾ। ਹਾਂ, ਇਹ ਤੇ ਪਾਵਾਂਗੇ ਪਰਚਾ। ਮੋਟਰਸਾਈਕਲ ਸਰਕਾਰ ਨੂੰ।
ਆਪਣਾ ਮੋਟਰ ਇਹ ਨਹੀਂ, ਇਹਦਾ ਹੀ ਹੈ ਆਪਣਾ।
ਮੁੜ ਕੇ ਮੁੜ ਕੇ ਹੈਲਮਟ, ਮੁੜ ਕੇ ਮਿੱਤਰਾ ਹੈਲਮਟ ਪਾਉਣਾ ਨਾ ਭੁੱਲ ਜੇ।
ਆਪਾਂ ਖਰਚਾ ਨਹੀਂ ਪਾਇਆ, ਉਹਨੂੰ ਪਾਇਆ।
ਸਰਦਾਰ ਸਾਹਿਬ, ਅਸੀਂ ਤੁਹਾਨੂੰ ਕਹਿੰਦੇ
ਆਪਾਂ ਪਾਏ ਪਾ ਕਰਦੇ ਕੋਈ ਨਹੀਂ,
ਤੁਹਾਡੀ ਕਰਕੇ ਛੱਡ ਰਹੇ ਅਸੀਂ,
ਆ, ਜੇ ਤੁਹਾਡੇ ਕਰਕੇ
ਆਪਣੇ ਕਿਹੜੇ ਕਰ ਰਹੇ ਆ
ਇਹਨਾਂ ਦੇ ਅਸੀਂ ਬਾਹਰ ਦੇ ਦਿੰਦੇ ਇਹਨਾਂ ਦੇ।
ਤੁਹਾਡੀ ਦਾੜੀ ਕਰਕੇ
ਕਰ ਲੋ
ਹੈ।
ਤੁਸੀਂ ਸਰਦਾਰ ਬੰਦੇ ਹੋ, ਇਹਨਾਂ
ਅੱਠ ਹਜ਼ਾਰ ਕਰ
ਉਹ ਰੋਡ ਕੱਟ ਕਰ ਲਓ ਜੀ ਜਨਾਬ।
ਨੂੰ ਕਹੇ ਹੈਲਮਟ ਬੰਨੋ, ਪਾਓ, ਚਾਹੇ ਪੱਗ ਬੰਨੋ।
ਪਤਾ ਕੀ ਹੈ, ਮੇਰੀ ਗੱਲ ਸੁਣੋ ਜੀ, ਉਹ ਤਾਂ ਬੰਦਾ ਚਵਲ, ਉਹ ਤਾਂ ਉਹਦਾ ਚਵਲ ਆਪਾਂ ਆਪਾਂ ਨਹੀਂ ਪਾਇਆ, ਉਹਦਾ ਨਹੀਂ
ਘੱਟ ਕਰ ਲੋ ਜੀ, ਗਰੀਬ ਬੰਦੇ ਜੀ।
ਸਰ ਸਰਕਾਰ ਨੂੰ ਬਣ
ਪਾਇਆ ਭਾਈ। ਜਨਾਬ, ਅੱਛਾ ਵਾਲਾ ਬੰਦਾ ਜੀ, ਮਾੜਾ ਮੋਟਾ ਤੁਸੀਂ ਘੱਟ ਕਰ ਲਓ ਤੇ ਤਿੰਨ।
ਤੁਸੀਂ ਜਾਂ ਤਾਂ ਮੇਰੀ ਗੱਲ ਸੁਣੋ, ਜਾਂ ਤਾਂ ਤੁਸੀਂ ਹੈਲਮਟ ਪਾਇਆ ਕਰੋ, ਠੀਕ ਆ,
ਠੀਕ ਹੈ ਜੀ
ਜਾਂ ਪੱਗ ਬੰਨਿਆ ਕਰੋ।
ਜਾਂ ਪੱਗ ਬੰਨਿਆ ਕਰੋ।
ਮੁੜ ਕੇ ਐਕਸੀਡੈਂਟ ਹੋ ਗਿਆ,
ਗਾਹਾਂ ਤੋਂ ਐਕਸੀਡੈਂਟ ਹੋ ਕੇ ਮਰ ਗਏ ਤੁਸੀਂ, ਗਾਂਹ ਵਾਲੇ ਮੁੜ ਕੇ ਸਿਰ ਪੈ ਜਾਂਦੇ ਆ ਵੀ ਸਾਨੂੰ ਫਲਾਨਾ ਬੰਦਾ ਫੇਟ ਮਾਰ ਗਿਆ।
ਜਨਾਬ। ਅਸੀਂ ਤਾਂ ਜੀ ਅਸੀਂ ਤਾਂ ਜੀ ਅਸੀਂ ਤਾਂ ਢਾਬੇ ਤੇ ਚਾਹ ਪੀ ਗਏ ਜਸ਼ਨ ਨਾ ਜਸ਼ਨ ਢਾਬੇ ਤੇ ਚਾਹ ਪੀ ਕੇ ਆਏ ਸੀ, ਉੱਥੇ ਦੀ ਦਾਰੂ ਪੀਤੀ ਹੈ, ਸਾਨੂੰ ਘਰੇ ਛੱਡ ਕੇ ਆਓ।
ਤੇ ਉਹ ਢਾਬੇ ਵਾਲੇ ਦੇ ਪੱਗ ਨਹੀਂ ਬੰਨੀ, ਦੇਖ ਉਹ ਬੰਨੀ ਹੈ ਨਾ,
ਉਹ ਜਾ ਸੰਤਾਬੇ ਤੇ ਆ ਗਏ, ਘਰਾਂ ਤੋਂ ਆ ਗਿਆ, ਘਰਾਂ ਤੋਂ ਚਾਹੇ ਤੂੰ ਗਿੱਠ ਆ ਗਿਆ, ਜੇ ਰਾਹ 'ਚ ਐਕਸੀਡੈਂਟ ਹੋ ਗਿਆ, ਗਿੱਠ ਨਿਕਲਦੀ ਸਾਰ ਐਕਸੀਡੈਂਟ ਹੋ ਗਿਆ।
ਤੂੰ ਗਾਂਹ ਵਾਲੇ ਸਿਰ ਪਏਗਾ, ਹਾਂ ਮੇਰੇ ਗਾਂਹ ਫੇਟ ਮਾਰ ਗਿਆ।
ਨਹੀਂ ਜੀ, ਪੰਜਾਬ ਪੁਲਿਸ ਬਹੁਤ ਸਹੀ ਹੈ ਜੀ। ਪੰਜਾਬ ਪੁਲਿਸ ਬਾਈ, ਅਸੀਂ ਤੁਹਾਡੇ ਲਈ ਬਹੁਤ ਬੋਲਦੇ, ਪੇਜ ਹੈ ਜੀ ਆਪਣਾ।
ਮੈਂ ਕਦੇ ਰੁਪਿਆ ਨਹੀਂ ਲੈਂਦਾ, ਮੇਰਾ ਨੌ
ਆ ਮੈਨੂੰ ਪੈਸੇ ਅਮਲੀ ਲੱਗਦਾ ਯਾਰ।
ਜਨਾਬ ਇੱਕ ਮਿੰਟ, ਇੱਕ ਮਿੰਟ ਬਈ, ਮੈਂ ਜਦੋਂ ਲੋਕਡਾਊਨ ਸੀ ਜਨਾਬ, ਮੈਂ ਸਹੁੰ ਖਾਂਦਾ, ਉਦੋਂ ਦੋ ਮਹੀਨੇ ਪੰਜਾਬ ਪੁਲਿਸ ਨੂੰ ਸਨਮਾਨ ਵੀ ਕੀਤਾ, ਲੰਗਰ ਵੀ ਲਾਇਆ ਉਹਦੇ ਵੱਲੋਂ, ਤੇ
ਨਾ ਜੀ ਨਾ, ਪੇਜ ਹੈ ਜੀ ਆਪਣਾ।
ਅਸੀਂ
ਸਾਰਾ ਪਿੰਡ ਮੰਨਦਾ ਆਪਾਂ ਨੂੰ ਜੀ।
ਨਹੀਂ ਤੇ ਫਿਰ ਲੰਗਰ ਤੂੰ ਤਾਂ ਲਾਇਆ ਸੀ, ਇੱਕ ਤੂੰ ਆਹ ਲਈ ਫਿਰਦਾ ਅਮਲੀ, ਨਾਲੇ ਆਹ ਲਾਈ ਫਿਰਦਾ
ਇਹ ਇਹੋ ਜਿਹੇ ਅਮਲੀ
ਨਹੀਂ ਨਹੀਂ,
ਅਮਲੀ।
ਬੰਦੇ ਲਈ
ਇਹਦਾ ਮੁੰਡਾ ਨਸ਼ਾ ਨਹੀਂ ਕਰਦਾ ਜੀ।
ਮੈਂ ਤਾਂ ਜੀ, ਮੇਰੀ ਗੱਲ ਸੁਣੋ,
ਕੌਣ ਕਹੇ ਸੌ ਦਾ ਅਮਲੀ ਲੱਗਦਾ ਯਾਰ।
ਨਾ।
ਪੇਜ ਹੈ ਜੀ, ਪੇਜ ਹੈ ਜੀ
ਹੁਣ ਤੂੰ ਸੋਹਣਾ ਭਾਈ ਤਾਂ ਆਪਣਾ ਜੀ।
ਠੀਕ ਠੀਕ ਹੈ,
ਮੇਰਾ,
ਅਰੇ ਬਾਹਰ ਬਾਹਰ ਆ
ਠੀਕ ਹੈ, ਮੈਨੂੰ ਦੱਸ
ਪੇਜ ਹਰਮਨ ਦੇ ਨਾਂ ਤੇ ਜੀ।
ਜਾ, ਆ ਜਾ, ਆ ਜਾ ਬਾਈ, ਇਹਨੂੰ ਪੁੱਛਣਾ ਦਿਓ।
ਹਰਮਨ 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 ਕੌਰੀਆਂ ਦੇ ਨਾਂ ਤੇ ਪੇਜ ਹੈ ਜੀ ਆਪਣਾ।
ਠੀਕ ਹੈ, ਬਾਹਰ ਗਲਤੀ ਮੰਨਦਾ, ਗਲਤੀ ਮੰਨਦਾ, ਉਹ ਬੋਲੀ ਨਾ।
ਮੈਂ ਨਹੀਂ ਗਲਤ ਗੁਲਤੀ ਮੰਨਦਾ।
ਕੀ ਭੱਜ ਆਪਣਾ ਸੱਟ ਸੱਟ ਗੱਡੀ ਦੇ ਫਟੇ ਯਾਰ ਗੱਡੀ ਯਾਰ, ਗੱਡੀ ਛੱਡ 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 ਗੱਡੀ ਦੇ
ਇਹ ਸਭ ਤਾਂ ਕਿਉਂ
ਛੱਡ ਦੇ
ਬਾਈ ਯਾਰ
ਫਟੇ।
ਬਾਈ, ਛੱਡ ਦੇ, ਛੱਡ ਦੇ ਬਾਈ,
ਗਲਤ ਮੰਨ
ਕੀ ਬਾਬਾ
ਮੇਰੇ ਤੋਂ ਨੁਕਸਾਨ ਹੋ ਜਾਊਗਾ, ਗੱਡੀ 'ਚ ਬਿਠਾ ਦੇ ਬਸ ਇਹਨੂੰ।
ਸਾਹਿਬ ਸਾਹਿਬ ਮੇਰੀ ਗੱਲ ਸੁਣ।
ਬਈ, ਇੱਕ ਮਿੰਟ ਨੂੰ ਜਾਣ ਦੇ ਯਾਰ। ਚਲਾਨ ਹੋ ਗਿਆ ਅੱਠ ਹਜ਼ਾਰ ਰੁਪਿਆ।
ਹਾਂ, ਹੋ ਗਿਆ।
ਬਸ।
ਇਹ ਇਹ ਤੋਂ ਮੈਂ ਇਹ ਤੋਂ ਮੈਂ ਦਸ ਹਜ਼ਾਰ ਰੁਪਇਆ ਲੈਣਾ ਹੈ। ਇੱਕ ਮਿੰਟ, ਇੱਕ ਮਿੰਟ
ਹਾਂ,
ਮਾਫੀ
ਹਰਮਨ, ਇੱਕ ਮਿੰਟ ਬਾਈ, ਇੱਕ ਮਿੰਟ, ਤੂੰ ਨਾ ਬੋਲ ਯਾਰ। ਇਹ ਤੋਂ ਦਸ ਹਜ਼ਾਰ ਰੁਪਇਆ ਲੈਣਾ ਹੈ।
ਮਾਫੀ ਨਹੀਂ ਮੰਗਦਾ ਮੈਂ।
ਇਹ ਤੋਂ ਦਸ ਹਜ਼ਾਰ ਰੁਪਇਆ ਲੈਣਾ ਨਾ,
ਲੈ ਲਓ।
ਵੀਡੀਓ ਬੰਦ ਕਰ ਲੈ ਬਾਈ ਯਾਰ।
ਇੱਥੋਂ ਮੈਂ ਦਸ ਹਜ਼ਾਰ ਰੁਪਇਆ ਲੈਣਾ ਲੈਣਾ ਨਾ ਤੂੰ ਮੇਰਾ ਦੇਣਾ।
ਹਾਂ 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 ਦੇਣਾ। ਹਾਂ ਹਾਂ
ਮੈਂ ਤੇਰਾ ਦੇਣਾ ਅੱਜ, ਮੈਂ ਤੇਰਾ ਦਸ ਹਜ਼ਾਰ ਰੁਪਇਆ ਦੇਣਾ।
ਨਹੀਂ ਪਹਿਲਾਂ ਤੁਸੀਂ ਐਂ ਦੱਸੋ, ਇਹਨੇ ਤੇਰਾ ਦੇਣਾ ਕਿ ਤੂੰ ਇਹਦਾ ਦੇਣਾ?
ਇਹ ਮੈਂ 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 ਦੇਣਾ ਜਿਹੜਾ ਮੈਂ ਦੇਣਾ ਇਹਦਾ, ਠੀਕ ਹੈ?
ਇਹਨੇ ਦੇਣਾ।
ਇਹ ਕਰ ਲੈ, ਚਲਾਨ ਕਰ, ਚਲਾਨ ਕੱਟ ਦੇ ਆਪਣਾ ਆਪਣਾ ਉਸ ਨੂੰ ਤਾਂ ਹੋ ਜਾਊਗਾ ਆਪਣਾ ਆਪਣਾ ਇਕੱਠਾ ਬਸ।
ਚਲਾ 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 ਇਹ ਆਪੇ ਭਰ
ਤੂੰ ਜਾ ਯਾਰ,
ਐਡੇ ਮਲੰਗ ਬੰਦੇ, ਪੀਸੀਆਰ ਨੂੰ ਫੋਨ ਕਰ ਲੈ ਯਾਰ।
ਦੂ ਯਾਰ। ਯਾਰ ਤੂੰ ਪਾ ਕੇ ਨਾ ਗਏ
ਕਾਲ ਕਾਲੇ ਤੇ ਉਹ ਕਰ ਯਾਰ, ਗੂਗਲ ਪੇ ਕਰ।
ਜਨਾਬ, ਜਨਾਬ, ਨਹੀਂ, ਗੂਗਲ ਪੇ ਨਹੀਂ, ਆਨਲਾਈਨ ਕੱਟ ਦੋ ਜੀ।
ਗੁੱਸਾ ਬਹੁਤ ਆਉਂਦਾ ਨਾ ਇਹ ਜਾਵੇ ਯਾਰ।
ਕੀ ਗੁੱਸਾ? ਤੂੰ ਜਾ ਯਾਰ ਵੀ ਰੋੜ ਕੇ ਯਾਰ, ਭੈਣ ਤੋਂ ਸਾਡੀ ਲੱਸੀ ਕਰਾ ਦੀ ਯਾਰ।
ਆਹ ਤੈਨੂੰ ਇਹਨਾਂ ਦਾ ਮੈਂ ਕਰਤਾ
ਉਹ ਲੋਕਾਂ ਲੋਕਾਂ ਤੇ ਉਹ ਕਰੀ ਜਾਂਦੇ ਆ ਇਹ।
ਨਾ ਤੈਨੂੰ ਗੱਲ ਆਉਂਦੀ ਨਾ ਤੈਨੂੰ ਗੱਲ ਵਾਸਤੇ ਜ਼ਬਰਦਸਤ।
ਲੋਕਾਂ ਸੜਕਾਂ ਐਵੇਂ ਕਰੀ ਜਾਂਦੇ
ਕਰ ਕਰ ਦੇ ਬਾਈ ਤੇ
ਕਰਦੇ ਗੂਗਲ ਪੇ
ਆ ਭਾਵੇਂ।
ਉਹ ਪਹਿਲੇ ਕਰਦੇ ਬਾਈ ਤੇ
ਨਾ ਨਾ ਕੀ ਤੇਰਾ
ਹੈ
ਕਰ
ਨਾ ਕੀ ਤੇਰਾ
ਆ ਕਰਦੇ ਆ ਸਕੈਨਰ ਤੇ ਸਰਕਾਰ ਦਾ।
ਮੇਰਾ ਇਹ ਬੂਟਾ ਸਿੰਘ ਆ।
ਹਾਂ, ਇਹ ਉੱਥੇ ਲਿਖਿਆ ਬੂਟਾ ਸਿੰਘ ਨਾਲੇ ਕਿੱਥੇ ਰੱਖ ਦੋ ਬਾਈ, ਕੱਟ ਦੇ
ਹੋ ਗਏ ਹੋ ਗਏ।
ਹਾਂ,
ਕਰ ਦੇ, ਗੂਗਲ ਪੇ ਕਰ ਦੇ ਬਾਈ।
ਅੱਠ ਹਜ਼ਾਰ ਰੁਪਏ ਦਵਾ ਦੀ ਫਿਰ ਉਹ ਤੋਂ ਨਹੀਂ, ਅੱਠ ਹਜ਼ਾਰ ਰੁਪਏ ਦੇ ਦੀ।
ਓਏ ਮੈਂ ਉਹਦਾ ਉਹਦਾ ਯਾਰ ਉਹਦਾ ਮੈਂ ਦੇਣਾ, ਉਹਦਾ ਕੋਈ ਚੱਕਰ ਨਹੀਂ, ਦਸ ਹਜ਼ਾਰ ਦੇਣਾ
ਇਹ ਤਾਂ ਲੈਣਾ ਮੈਂ, ਇਹ ਤਾਂ ਲੈਣਾ ਯਾਰ, ਇਹ ਤਾਂ ਲੈਣਾ ਵਾ
ਆ ਸਕੈਨਰ ਤੇ ਕਰਦੇ ਆ, ਸਰਕਾਰ ਨੂੰ ਜਾਣਗੇ ਸਿੱਧਾ।
ਬਸ ਬਸ ਕਰ ਦੇ ਕਰ ਦੇ ਕਰ ਦੇ।
ਅੱਗੇ ਤੋਂ ਨਾ ਤੁਹਾਨੂੰ ਕਹਿਣਾ
ਮੈਂ ਕੱਟ ਕਰ ਨੂੰ ਕਿੰਨੀ ਕੰਮ ਲੱਗੀ
ਆ ਆ ਦਿਖਾ ਦੇ ਮੈਨੂੰ, ਅੱਠ ਹਜ਼ਾਰ ਰੁਪਏ ਕਰਤਾ ਆਪਾਂ ਜੀ।
ਯਾਰ। ਕੱਲ ਨੂੰ ਮੈਂ ਕੱਲ ਕੱਲ ਕਰਦਾ
ਹੋ ਗਏ
ਹਾਂ ਠੀਕ ਹੈ।
ਵੀ ਲੋਕਾਂ ਤੇ ਐਂ ਘੇਰਦੇ ਆ ਇਹ।
ਬੈ ਠੀਕ ਹੈ। ਆ ਦਿਖਾ ਦੇ,
ਉਹ ਤੂੰ ਬਿਆ ਭਰਾਵਾ, ਬਿਆ ਤੂੰ
ਉਹ ਲੋਕਾਂ ਦੇ ਕਿੱਥੇ ਕਿ ਫਰਮ ਫਰਮ ਯਾਰ, ਐਵੇਂ ਹੀ ਚੱਕਾ ਫਿਰਦਾ
ਤੂੰ ਜਾ ਜਾ ਇਹ ਕੰਮ ਕਰ ਲੈ ਯਾਰ, ਡੱਕਿਆ ਫਿਰਦਾ ਨਾ ਨਾ ਫਿਰਦਾ ਯਾਰ।
ਇੱਕ ਤਾਂ ਜੇ ਤੂੰ ਕਹਿਣਾ ਮੈਂ ਸਮਾਜ ਸੇਵੀ ਆ,
ਨਾ
ਹਾਂਜੀ,
ਇਹੋ ਜਿਹੇ ਬੰਦੇ ਦਾ ਖਹਿੜਾ ਛੱਡ ਦੇ।
ਨਹੀਂ ਆਹ ਤਾਂ ਆਹ ਤਾਂ ਬੰਦਾ ਬਹੁਤ ਸਹੀ ਹੈ ਜੀ,
ਇਹੋ ਜਿਹੇ ਬੰਦਾ
ਤੇਜ਼ ਹੈ ਜੀ ਆਪਣਾ।
ਕਿਵੇਂ
ਇਹਦਾ ਬੰਦਾ ਸਹੀ ਹੈ।
ਇਹਨੂੰ ਛੱਡ ਦੋ।
ਹਾਂ
ਪੰਜਾਬ ਪੁਲਿਸ ਲਈ ਜੀ ਮੈਂ ਇੰਨਾ ਬੋਲਦਾ ਫੇਸਬੁੱਕ ਤੇ।
ਇਹਦਾ ਇਹਦਾ ਪਹਿਲਾਂ ਪੰਜਾਬ ਪੁਲਿਸ ਨੇ ਪਹਿਲਾਂ ਮੰਨਣਾ ਬੰਦਾ ਬਾਈ ਜੀ,
ਇਹਦਾ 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 ਮੁੰਡਾ ਸਿਆਣਾ, ਇਹਦਾ ਮੈਂ ਸਿਆਣਾ
ਆ ਜਿਹੜਾ ਜਿਹੜਾ ਬੰਦਾ
ਇਹਦਾ ਬੰਦਾ ਬਹੁਤ ਵਧੀਆ ਹੈ। ਤੂੰ ਜਾ ਭਰਾਵਾ, ਸਾਡੀ ਲੱਸੀ ਕਰਾ ਦੀ ਭਰਾਵਾ ਤੂੰ ਯਾਰ, ਜਾ ਯਾਰ।
ਠੀਕ ਆ ਆਹ ਠੀਕ ਆ, ਤੁਸੀਂ ਜੇ
ਇਹਦੀ ਭੈਣ ਦੀ
ਹੋਰ ਯਾਰ
ਤੇਰੇ ਮੈਂ ਮਾਰੂ।
ਮੇਰਾ ਮੇਰੇ ਜਾ ਓਏ ਜਾ ਇਹਨੂੰ ਫੜੋ ਫੜੋ
ਉਹ ਮਾਰਦਾ ਕਿ ਚੀਜ਼ ਜਾ ਬਾਈ ਯਾਰ, ਯਾਰ ਮਾਰ ਚੀਜ਼ ਯਾਰ, ਉਹ ਕੁਝ ਨਹੀਂ ਹੁੰਦਾ ਯਾਰ।
ਇਹ ਮਰੇਗਾ ਤੂੰ।
ਹੋਰ ਹੋਰ ਮਾਰੋ ਮਾਰੋ ਯਾਰ।
ਕਿਆ ਵਾ
ਇਹਦੇ ਲਵਾ ਲਓ ਜੇ ਤੁਸੀਂ ਜਾਣਾ, ਇਹਦੇ ਲਵਾ ਲਓ ਚਾਰ ਛੱਤਰ, ਇਹਨੂੰ ਉਹਦੇ ਮੁੱਦਾ ਪਵਾ ਲਓ।
ਕੋਈ ਨਾ
ਬਾਈ ਲੈ ਯਾਰ, ਉਹਦੇ ਭਰਾ ਨੂੰ ਲੈ ਯਾਰ, ਤੇਰੀ
ਲਵਾ
ਤੂੰ ਲਵਾ ਯਾਰ,
ਲੱਸੀ ਕਰਾ ਦੀ, ਤੇਰੇ ਢਾਬਾ ਵਧੀਆ, ਤੇਰਾ ਢਾਬਾ ਬਦਲੀ ਹੁੰਦਾ। ਜਾ ਯਾਰ ਵੀ ਯਾਰ, ਜਾ ਬਾਈ ਯਾਰ, ਜਾ ਯਾਰ, ਜਾ
ਨਾ ਨਾ ਤੂੰ ਲਵਾ ਯਾਰ,
ਬਾਈ, ਲੈ ਯਾਰ ਬਾਈ ਬਣ
ਜਾ
ਲਵਾ ਯਾਰ।
ਕੇ ਯਾਰ
ਜਾ ਯਾਰ, ਜਾ
ਤੇਰੀ ਮੈਂ ਤਾਂ
ਵਗ
ਜਾ ਯਾਰ।
ਤੇਰੀ
ਜਾ ਯਾਰ ਬਾਈ, ਆ
ਤੁਹਾਡੇ ਅਸੀਂ ਨਾ
ਵਰਦੀ ਲਵਾਉਂਗਾ ਤੜਕੇ।
ਜਾ ਆ ਜਾ ਬਾਈ, ਵਗ ਜਾ ਯਾਰ, ਬਾਈ ਬਣ ਕੇ ਵਗ ਜਾ।
ਅਸੀਂ ਤੁਹਾਡੇ ਤੇ ਪਰਚਾ ਪਾਵਾਂਗੇ, ਤੁਸੀਂ ਸਾਡੀ ਵਰਦੀ ਨੂੰ ਹੱਥ ਪਾਇਆ।
ਮੇਰੀ ਗੱਲ ਸੁਣ ਲਾ, ਤੇਰੀ ਵਰਦੀ ਲਵਾਉਂ ਤੜਕੇ ਯਾਰ।
ਉਹ ਤੂੰ ਜਾ ਯਾਰ ਬਾਈ, ਜਾ ਯਾਰ, ਤੂੰ ਜਾ ਯਾਰ। ਇਹ ਬਾਈ ਐਮਐਲਏ ਨੂੰ ਵੋਟਾਂ ਮੰਗਦੇ ਯਾਰ, ਐਮਐਲਏ ਸਾਡੇ ਛਾਲਾਂ ਮਾਰਦਾ ਯਾਰ।
ਲਵਾਉਂਗਾ
ਐਮ ਐਮਐਲਏ ਮੇਰੇ ਜੁੱਤੀ ਦੇ ਯਾਰ ਨਹੀਂ ਹੈਗੇ।
ਜਾ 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 ਯਾਰ।
ਐਮਐਲਏ ਨੇ ਵਰਦੀ ਨਹੀਂ ਪਾਈ, ਮੇਰੀ ਕਾਬਲੀਅਤ ਨੇ ਵਰਦੀ ਪਾਈ ਹੈ।
ਹਾਂ ਮੈਨੂੰ ਪਤਾ ਜਨਾਬ, ਪਤਾ ਜੀ ਸਾਨੂੰ, ਸਾਨੂੰ ਸਾਰਾ ਪਤਾ ਜੀ।
ਰੁਪਈਏ ਦੀ ਰਿਸ਼ਵਤ ਨਹੀਂ ਲੈਂਦਾ, ਟੈਂਚੀ ਪੈਕ ਰਹਿੰਦੀ ਹੈ, ਭਾਵੇਂ ਕੱਲ ਨੂੰ ਸਸਪੈਂਡ ਕਰ ਦੇ, ਮੈਂ ਨਹੀਂ ਡਰਦਾ ਡਰਦਾ, ਚਾਹੇ ਕੋਈ ਪ੍ਰਧਾਨ ਮੰਤਰੀ ਕਿਉਂ ਨਾ ਹੋਵੇ।
ਇਹ ਸਹੀ ਹੈ, ਸਹੀ ਹੈ, ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ।
ਇਹ ਕਿਸੇ ਦੀ ਬਦੌਲਤ ਨਹੀਂ ਪਈ, ਇਹ ਇਹ ਕਾਬਲੀਅਤ ਦੇ ਦੌਰ ਤੇ ਪਈ ਹੈ।
ਜਾ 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 ਕੇ ਯਾਰ। ਹਾਂਜੀ ਹਾਂਜੀ, ਨਹੀਂ ਸਹੀ ਹੈ, ਸਹੀ ਹੈ।
ਸਾਡੀ ਮਿਹਨਤ ਇਹ,
ਨਹੀਂ ਨਹੀਂ, ਸਹੀ ਹੈ ਜੀ, ਪੰਜਾਬ ਪੁਲਿਸ ਜਮਾ ਸਹੀ ਆ।
ਹਾਂ ਜਨਾਬ, ਅਸਾਂ ਤੁਹਾਨੂੰ ਮਾੜਾ
ਜੇ ਸਾਨੂੰ ਹੱਕਾਂ ਵਾਸਤੇ ਬੋਲਣ ਦਿੱਤਾ ਜਾਵੇ ਨਾ, ਜੇ ਸਾਨੂੰ ਹੱਕਾਂ ਵਾਸਤੇ ਬੋਲਣ ਦਿੱਤਾ ਜਾਵੇ, ਅਸੀਂ ਕੁਛ ਤੋਂ ਕੁਛ ਕਰ ਦਈਏ।
ਜਨਾਬ ਅਸਾਂ ਤੁਹਾਨੂੰ ਮਾੜਾ ਕਹਿੰਦੇ ਨਹੀਂ ਜੀ ਜਨਾਬ।
ਸਾਨੂੰ ਪਹਿਲਾਂ ਫੋਨ ਆ ਜਾਂਦਾ।
ਭਾਈ ਚਲੀਏ ਆਪਾਂ, ਅਰੇ ਇਹ ਜਾਈਏ ਜੀ।
ਚਲੀ ਬਈ, ਛੱਡ ਦੋ ਜੀ।
ਮਾਰਦਾ ਹੈ, ਉਹ ਯਾਰ, ਉਹ ਮਾਰਦਾ ਹੈ।
ਜਾ ਜਾ ਬਾਈ ਯਾਰ, ਵਗ ਜਾ ਯਾਰ। ਓਏ ਬਾਈ, ਵਗ ਜਾ ਯਾਰ।
ਤੇਰੇ ਵਾਲਾ ਮੂੰਹ ਯਾਰ ਇਹਨੂੰ ਯਾਰ।
ਇਹ ਤੜਕੇ ਵਰਦੀ ਵਰਦੀ ਲਵਾਈ
ਉਹ ਜਾ ਯਾਰ, ਤੂੰ ਵਰਦੀ ਨਾ ਦੀ ਜਾ ਯਾਰ। ਭਾਈ ਆ ਜਾ, ਬੈਠ ਯਾਰ, ਅਮਨ ਚੱਲ ਗਏ, ਚੱਲ ਯਾਰ। ਠੀਕ ਹੈ ਜਨਾਬ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ,
ਠੀਕ ਆ, ਅਸੀਂ ਚੱਲੇ ਆ।
ਠੀਕ ਹੈ ਜੀ, ਚੱਲ ਚੱਲ ਯਾਰ।
ਚੱਲ ਚੱਲੀਏ ਬਾਈ ਯਾਰ।
ਆ।
ਹੋਰ ਯਾਰ ਕਿੱਧਰ ਦਰਦ
ਠੀਕ ਹੈ ਜਨਾਬ ਜੀ।
ਠੀਕ ਆ ਠੀਕ ਆ, ਓਕੇ,
ਠੀਕ ਹੈ।
ਆ ਯਾਰ ਯਾਰ ਆ ਫੜ ਯਾਰ।
ਧਿਆਨ ਰੱਖਿਆ ਕਰੋ ਅੱਗੇ ਤੋਂ ਇਹ ਗੱਲ ਦਾ।
ਠੀਕ ਹੈ ਜਨਾਬ, ਠੀਕ ਹੈ ਜੀ।
ਕੱਟ ਯਾਰ, ਕੀ ਆ ਯਾਰ?
ਅੱਠ ਹਜ਼ਾਰ ਰੁਪਿਆ, ਅੱਠ ਹਜ਼ਾਰ ਅੱਠ ਹਜ਼ਾਰ ਰੁਪਿਆ ਭੈਣ ਤੋਂ ਸੂ ਕੀ ਖੁੱਜ ਗਿਆ ਕਿੱਥੇ ਦਾ ਮੈਂ
ਅੱਠ ਹਜ਼ਾਰ ਰੁਪਏ ਦੇ ਦੇ ਯਾਰ, ਅੱਠ ਹਜ਼ਾਰ ਰੁਪਏ ਦੇ ਦੇ ਯਾਰ। ਮੈਂ ਹੁਣ ਦੇ ਦੂੰਗਾ ਉਹ ਬੰਦਾ ਪੈਸੇ।
ਹੁਣ ਉਹ ਤਾਂ ਆਪਾਂ ਦੇਣੇ ਸੁਦੇ ਯਾਰ, ਨਿਬੜ ਗਿਆ ਕੰਮ ਤਾਂ। ਠੀਕ ਹੈ, ਚੱਲ ਯਾਰ।
ਕੱਟ ਦੇ ਇਹ ਕੁਝ ਨਾ
ਦੋਸਤੋ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਅਸੀਂ ਫਿਲਮ ਬਣਾਈ ਹੈ ਜੀ, ਇੱਕ ਮੈਸੇਜ ਦਿੱਤਾ ਹੈ ਵੀ ਜਿਹੜੇ ਲੋਕ ਚਾਰ ਚਾਰ ਤਿੰਨ ਤਿੰਨ ਮੋਟਰਸਾਈਕਲਾਂ ਤੇ ਫਿਰਦੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਮਜਬੂਰ ਨਾ ਕਰੋ ਵੀ ਉਹ ਆਪਦਾ ਇਹੋ ਜਿਹਾ ਕਦਮ ਚੱਕਣ ਵੀ ਤੁਹਾਡਾ ਚਲਾਨ ਕਰਨ।
ਲਵੇ ਆ ਜਾ ਬਾਈ।
ਕਿਸੇ ਦਾ ਜੀ ਨਹੀਂ ਕਰਦਾ ਵੀ ਤੁਹਾਡਾ ਪੰਜ ਹਜ਼ਾਰ ਚਾਰ ਹਜ਼ਾਰ ਦਾ ਚਲਾਨ ਕਰਨ।
ਸਾਰੇ ਆਪਣੇ ਵਰਗੇ ਨੇ ਬਾਈ।
ਆਪ ਹਾਂ ਆਪਣੇ ਵਰਗੀ ਹੈ।
ਪੰਜਾਬ ਪੁਲਿਸ ਬਾਈ ਬਹੁਤ ਸਹੀ ਆ।
ਤੇ ਇੱਕ ਗੱਲ ਹੋਰ ਵੀਰ, ਕੋਈ ਵੀ ਬੰਦਾ ਮੋਟਰਸਾਈਕਲ ਤੇ ਵਿਦਆਊਟ ਹੈਲਮਟ ਤੇ ਵਿਦਆਊਟ ਪੱਗ, ਜੇ ਹੈਲਮਟ ਨਹੀਂ ਪਾਉਣਾ ਤਾਂ ਪੱਗ ਬੰਨੋ,
ਹਾਂਜੀ,
ਹਾਂ,
ਤੇ ਪੱਗ ਨਹੀਂ ਪਾਉਣਾ ਤੇ ਹੈਲਮਟ ਪਾਓ।
ਠੀਕ ਹੈ?
ਇਹ ਬੇਨਤੀ ਹੋਇਆ
ਨਹੀਂ ਹੈਲਮਟ ਪਾਓ। ਇਹ
ਬਾਈ ਸਾਰੇ ਕਾਨੂੰਨ
ਸਾਡੀ।
ਬੇਨਤੀ ਹੱਥ ਬੰਨ੍ਹ ਕੇ ਸਾਡੀ।
ਹਾਂ
ਪੂਰੇ ਰੱਖੋ ਯਾਰ, ਹਨਾ ਬਾਈ?
ਪਤਾ ਕੀ ਹੈ, ਪੰਜਾਬ ਪੁਲਿਸ ਨੂੰ ਤੁਸੀਂ ਮਜਬੂਰ ਨਾ ਕਰਿਆ ਕਰੋ। ਕੋਈ ਚਾਚੇ ਦਾ ਫੋਨ ਕਰਾਉਂਦਾ, ਕੋਈ ਤਾਏ ਦਾ ਕਰਾਉਂਦਾ। ਕੱਲ ਨੂੰ ਤੁਹਾਡਾ ਐਕਸੀਡੈਂਟ ਹੁੰਦਾ ਹੈ, ਘਰੇ ਤੁਹਾਨੂੰ ਤੁਹਾਡੀ ਮਾਂ ਉਡੀਕਦੀ ਹੁੰਦੀ ਹੈ, ਤੁਹਾਡੀ ਭੈਣ ਉਡੀਕਦੀ ਹੁੰਦੀ ਹੈ, ਤੁਹਾਡੀ ਬਹੂ ਉਡੀਕਦੀ ਹੁੰਦੀ ਹੈ, ਤੁਹਾਡਾ ਪਰਿਵਾਰ ਉਡੀਕਦਾ ਹੁੰਦਾ।
ਬਿਲਕੁਲ,
ਠੀਕ ਹੈ ਮੁੰਡਿਆ?
ਨਹੀਂ ਨਹੀਂ, ਵਧੀਆ ਵਧੀਆ।
ਕਿਉਂਕਿ ਦੇਖੋ ਜੇ ਐਕਸੀਡੈਂਟ ਹੁੰਦਾ, ਨਾ ਤਾਂ ਕੋਈ ਐਮਐਲਏ ਪੈਸੇ ਲਾਵੇ, ਨਾ ਕੋਈ ਤੁਹਾਡਾ ਚਾਚਾ ਲਾਵੇ, ਨਾ ਤਾਇਆ ਲਾਵੇ, ਤੁਹਾਡੇ ਪਰਿਵਾਰ ਨੇ ਕੰਮ ਆਉਣਾ।
ਹਾਂ, ਤੁਸੀਂ ਫੋਨ ਕਰਾ ਕੇ ਲੰਘ ਜਾਓਗੇ, ਠੀਕ ਹੈ, ਲੰਘ ਜਾਓਗੇ, ਉਹਦੀ ਮਜਬੂਰੀ ਹੈ।
ਹੋਰ ਕੋਈ ਫੋਨ ਕਰਦੇ ਨੇ, ਸਾਡਾ ਐਮਐਲਏ ਜੀ, ਸਾਡਾ ਇੰਸਪੈਕਟਰ ਆ, ਫਲਾਨਾ ਜੀ ਸਾਡਾ, ਗਾਂਹ ਜਾ ਕੇ ਡਿੱਗੇ ਤੁਸੀਂ ਮੁੜ ਕੇ
ਅੱਗੇ ਤੇਰਾ ਐਕਸੀਡੈਂਟ ਹੋ ਗਿਆ।
ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ,
ਨੁਕਸ ਗਾਂਹ ਦਾ ਕੱਢਦੇ ਆ।
ਧੰਨਵਾਦ।
ਧੰਨਵਾਦ।
ਧੰਨਵਾਦ, ਤੇ ਕਿਸੇ ਨੂੰ ਕੋਈ ਦਿਲ ਤੇ ਨਾ ਲਾਇਓ ਵੀਡੀਓ ਨੂੰ ਬਾਈ।
ਇਹ ਫੇਕ ਹੈ ਜੀ,
ਬਾਈ ਸਾਰਾ ਗਲਤੀ ਫਲਤੀ
ਹਾਂ,
ਧੰਨਵਾਦ।
ਮਾਫ ਆ ਜੀ।
ਧੰਨਵਾਦ।